ਨੀ ਆਹੋ ਭੈਣੇ, ਭੇਜ ਦੂੰਗੀ, ਕੋਈ ਗੱਲ ਨਹੀਂ, ਦੋ ਚਾਰ ਦਿਨ ਰੁਕ ਜਾਓ, ਫਿਰ ਭੇਜ ਦਿੰਨੀ ਆ ਫੀਸ ਮੈਂ। ਹੁਣ ਹੈ ਨਹੀਂ ਗੇ, ਜੇ ਹੁਣ ਹੁੰਦੇ ਤਾਂ ਫਿਰ ਖਵਾਉਣ ਦੀ ਕੀ ਲੋੜ ਸੀਗੀ। ਕੋਈ ਗੱਲ ਨਹੀਂ, ਭੇਜ ਦੂੰਗੀ ਮੈਂ, ਮੈਨੂੰ ਵੀ ਟੈਨਸ਼ਨ ਹੈਗੀ ਐ। ਠੀਕ ਹੈ ਠੀਕ ਹੈ, ਕੋਈ ਦੋ ਚਾਰ ਦਿਨ ਰੁਕ ਜਾਓ, ਫਿਰ ਭੇਜ ਦਿੰਨੀ ਆ। ਠੀਕ ਹੈ ਜੀ।
ਹੋਰ ਕਿਵੇਂ ਆ ਮਿੰਦੋ?
ਠੀਕ ਹੈ ਨੀ ਭੈਣੇ, ਤੂੰ ਦੱਸ ਕਿਵੇਂ ਆ?
ਨਹੀਂ ਮੈਂ ਤਾਂ ਠੀਕ ਐ, ਹੋਰ ਦੱਸ।
ਹੋਰ ਕਿਵੇਂ ਗੇੜਾ ਮਾਰਿਆ?
ਨਹੀਂ ਗੇੜਾ ਕੀ ਮਾਰਨਾ, ਆਈ ਤਾਂ ਮੈਂ ਤੇਰੇ ਕੋਲੇ ਕੰਮ ਹੀ ਐ।
ਕਿਹੜਾ ਕੰਮ ਆਈ ਆ? ਚੱਜ ਦਾ ਦੱਸੀ ਭੈਣੇ।
ਚੱਜ ਦਾ ਹੀ ਦੱਸੂ, ਮੁੱਕਰ ਤਾਂ ਜਾਈ ਨਾ।
ਲੈ ਮੁੱਕਰਨਾ ਕਾਹਦੇ ਨਾਲ, ਜੇ ਜੇ ਤਾਂ ਗੱਲ ਹੋਈ ਕਰਨ ਵਾਲੀ ਮੇਰੇ, ਫਿਰ ਤਾਂ ਮੈਂ ਕਰੂੰਗੀ, ਜੇ ਭਾਈ ਮੇਰੇ ਵੱਸੋਂ ਬਾਹਰ ਹੋਈ ਫਿਰ ਮੈਂ ਕੀ ਕਹਿ ਸਕਦੀ ਆ।
ਹਾਂ, ਨਹੀਂ ਮੈਨੂੰ ਲੱਗਦਾ ਹੈ ਵੀ ਕੰਮ ਕਰਨ ਵਾਲਾ ਹੀ ਐ, ਤੂੰ ਕਰ ਦੇਂਗੀ ਮੇਰਾ ਕੰਮ।
ਚੱਲ ਚੰਗਾ, ਤੂੰ ਮੈਨੂੰ ਕੰਮ ਦੱਸ ਪਹਿਲਾਂ ਕੀ ਹੈ।
ਮੈਨੂੰ ਦਸ ਹਜ਼ਾਰ ਰੁਪਏ ਦੀ ਲੋੜ ਐ, ਉਹ ਦੇ ਮੈਨੂੰ।
ਦਸ ਹਜ਼ਾਰ ਰੁਪਏ ਦੀ ਲੋੜ ਆ? ਆ ਤੇਰੇ ਸਾਹਮਣੇ ਤਾਂ ਫੋਨ ਕੱਟਿਆ ਗਾ, ਮੈਂ ਵੀ ਤਾਂ ਫੀਸ ਭਰਨੀ ਸੀਗੀ।
ਅੱਛਾ, ਇਹ ਉਹਨਾਂ ਦਾ ਸੀ ਫੀਸ ਵਾਲਿਆਂ ਦਾ?
ਤੇ ਹੋਰ ਉਹਦੀ ਕੁੜੀ ਦੀ ਫੀਸ ਭਰਨੀ ਹੈਗੀ। ਤੇ ਹੁਣ ਆ- ਅੱਜ ਅੱਜ ਲਾਸਟ ਸੀ ਮੈਨੂੰ ਲੱਗਦਾ, ਉਹ ਫੋਨ ਕਰੀ ਜਾਂਦੇ ਹੈਗੇ, ਹੁਣ ਉਹਨਾਂ ਕਿਹਾ ਦੋ ਚਾਰ ਦਿਨਾਂ ਨੂੰ ਭਰੂੰਗੀ।
ਅੱਛਾ। ਹੂੰ। ਨਹੀਂ ਮੈਨੂੰ ਵੀ ਬਾਹਲੀ ਜ਼ਰੂਰਤ ਸੀ ਪੈਸਿਆਂ ਦੀ, ਮੈਂ ਆਖਿਆ ਚੱਲ ਹੋਰ ਤਾਂ ਤੇਰੇ ਸਾਹਮਣੇ ਮੈਂ ਕਿਸੇ ਤੋਂ ਮੰਗੇ ਨਹੀਂ, ਆਪਣਾ ਦੇਣ ਲੈਣ ਜਿਹਾ ਹੈਗਾ, ਚੱਲ ਆਪਾਂ ਕਰ ਲਾਂਗੇ ਉਧਰ ਉਧਰ ਹੀ।
ਹੂੰ। ਉਹ ਤਾਂ ਗੱਲ ਠੀਕ ਹੈਗੀ, ਹੁਣ ਤਾਂ ਕੋਲੇ ਕੋਈ ਜਵਾਬ ਨਹੀਂ ਭੈਣੇ, ਹੁਣ ਤਾਂ ਆਪਦਾ ਹੀ ਹੱਥ ਤੰਗ ਹੋਇਆ ਪਿਆ, ਤੈਨੂੰ ਪਤਾ ਹੈ।
ਹਾਂ। ਅੱਛਾ ਵੀ।
ਮੈਂ ਤਾਂ ਤੈਨੂੰ ਐ ਕਹਿੰਦੀ ਸੱਚ, ਤੂੰ ਕਿਉਂ ਫਿਕਰ ਕਰੀ ਜਾਂਦੀ ਆ?
ਹਾਂ।
ਦੋ ਚਾਰ ਦਿਨਾਂ ਚ ਆਪਣੇ ਉਹ ਕਮੇਟੀ ਦੀਆਂ ਪਰਚੀਆਂ ਪੈਣੀਆਂ ਤੇ ਉਹ ਚੱਕ ਲਾਂਗੇ।
ਤੇ ਕਮੇਟੀ ਤਾਂ ਆਪਾਂ ਨੂੰ ਕੱਲ ਨੂੰ ਪੈ- ਪੈਣੀਆਂ ਪਰਚੀਆਂ।
ਹਾਂ, ਕੱਲ ਨੂੰ ਪੈਣਗੀਆਂ ਪਰਚੀਆਂ, ਜੇ ਤੇਰੀ ਨਿਕਲੀ ਤਾਂ ਤੂੰ ਅਹ, ਅੱਧੋ ਦੀ ਵਰਤ ਲਾਂਗੇ ਆਪਾਂ, ਜੇ ਮੇਰੀ ਨਿਕਲੀ ਤਾਂ ਉਹ ਅੱਧੋ ਦੀ ਵਰਤ ਲਾਂਗੇ ਆਪਾਂ, ਐ ਕਰ ਲਾਂਗੇ, ਦੋਨਾਂ ਦਾ ਡੰਗ ਲੈ ਜਾਊਗਾ।
ਨਹੀਂ ਇਹ ਵੀ ਸਕੀਮ ਤੂੰ ਵਧੀਆ ਦੱਸੀ ਐ, ਲੈ ਮੇਰੇ ਤਾਂ ਯਾਦ ਹੀ ਨਹੀਂ ਸੀ ਆ ਪਰਚੀਆਂ ਵਾਲੀ ਗੱਲ ਤਾਂ ਲੈ।
ਤੇ ਹੋਰ ਹੁਣ ਜੇ ਭਰੀ ਹੈ ਤੇ ਹੁਣ ਪਰਚੀ ਤੇ ਨਿਕਲੂਗੀ।
ਕੱਲ ਦਾ ਨਹੀਂ ਸੀ ਨਾ ਮੈਨੂੰ ਪਤਾ, ਮੈਨੂੰ ਐ ਸੀ ਵੀ ਹਜੇ ਦਿਨ ਪਏ ਨੇ। ਹਾਂ।
ਨਹੀਂ ਨਹੀਂ, ਕੱਲ ਨੂੰ ਭਰਨੀ ਹੈਗੀ।
ਅੱਛਾ।
ਹਾਂ।
ਨਹੀਂ ਚੱਲ ਸ਼ੁਕਰ ਹੈ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ, ਜਾਂ ਤੇਰੀ ਪਰਚੀ ਨਿਕਲੇ ਆਵੇ ਜਾਂ ਮੇਰੀ ਨਿਕਲੇ ਆਵੇ।
ਉਹੀ ਤਾਂ ਗੱਲ ਹੈ, ਉੱਥੇ ਤਾਂ ਨਾਲ ਦੀ ਨਾਲ ਪਰਚੀ ਕੱਢ ਕੇ ਤੇ ਨਾਲ ਦੀ ਨਾਲ ਕਮੇਟੀ ਇਕੱਠੀ ਕਰਕੇ ਦੇ ਦੇਣੀ ਆ ਉਹਨੇ।
ਹਾਂ। ਹਾਂ ਇਹ ਤਾਂ ਕਿਹਾ ਹੋਇਆ ਹੈ।
ਹਾਂ, ਮੈਂ ਵੀ ਉਸੇ ਆਸ ਦੀ ਬੈਠੀ ਆ, ਤਾਂ ਹੀ ਤਾਂ ਉਹਨੂੰ ਕਿਹਾ ਵੀ ਦੋ ਚਾਰ ਦਿਨ ਰੁਕ ਜਾ।
ਚੱਲ ਠੀਕ ਹੈ ਫਿਰ ਨਾ, ਜੇ ਮੇਰੀ ਪਰਚੀ ਨਿਕਲੀ ਤਾਂ ਮੈਂ ਤੈਨੂੰ ਦੇ ਦੂੰਗੀ ਪੈਸੇ, ਅੱਧੇ ਲੈ ਲਈ ਤੂੰ, ਅੱਧੇ ਤੂੰ ਵਰਤ ਲਈ, ਅੱਧੇ ਮੈਂ ਵਰਤ ਲੂੰਗੀ।
ਹੋਰ ਆਈ ਤਾਂ ਮੈਂ ਕਹਿੰਦੀ ਹੈਗੀ।
ਪੰਜਾਹ ਹਜ਼ਾਰ ਆਊਗਾ ਆਪਾਂ ਨੂੰ, ਇੰਨੇ ਕਿਹੜਾ ਇੱਕੋ ਦਮ ਹੈ।
ਨਹੀਂ ਚੱਲ ਡੰਗ ਲੈ ਜਾਊਗਾ, ਕੋਈ ਨੀ, ਜੇ ਤੂੰ ਵਰਤ ਲੈ ਤਾਂ ਕੀ ਕਿੱਡੀ ਗੱਲ ਆ, ਮੈਂ ਵਰਤ ਲੈ ਤਾਂ ਕਿੱਡੀ ਗੱਲ ਹੈਗੀ।
ਹਾਂ। ਨਹੀਂ ਹੋ ਨਹੀਂ ਹੋਲਾ ਤਾਂ ਮੈਨੂੰ ਆਈ ਫੱਕਿਆ ਵੀ ਚੱਲ ਕੋਈ ਅਰਥ ਸਰ ਜਾਂਦਾ ਚਾਰ ਰੁਪਈਏ ਐ, ਚੱਲ ਮਹੀਨੇ ਨਾਲ ਪਤਾ ਨਹੀਂ ਲੱਗਦਾ ਆਪਾਂ ਨੂੰ।
ਇਹ ਤਾਂ ਗੱਲ ਹੈਗੀ ਹੈ ਭੈਣੇ, ਤੇ ਨਾ ਇੰਨਾ ਉਹੀ ਗੱਲ, ਜੇ ਪੰਜਾਹ ਪੰਜਾਹ ਹਜ਼ਾਰ ਰੁਪਏ ਵਿਆਜ ਤੇ ਚੱਕਾਂਗੀਆਂ, ਉਹਦਾ ਵਿਆਜ ਹੀ ਤੂੰ ਦੇਖ ਲੈ ਕਿੰਨਾ ਹੁੰਦਾਗਾ।
ਹਾਂ। ਵਿਆਜ ਹੀ ਖਾ ਲੈਂਦਾ ਹੈ, ਤਾਂ ਹੀ ਤਾਂ ਕਹਿੰਦੇ ਆ, ਇਹ ਆਪਾਂ ਨੂੰ ਵਿਆਜ ਨਹੀਂ ਬੂਝ ਨਹੀਂ, ਚੱਲ ਆਈ ਆ ਵੀ ਚੱਲ ਮਹੀਨੇ ਹੀ ਭਰਨੇ ਹੁੰਦੇ ਐ।
ਹਾਂ, ਭਰਨੇ ਹੁੰਦੇ ਆ। ਹਾਂ,
ਹਾਂ, ਭਰੀ ਜਾਵਾਂਗੇ, ਚੱਲ ਕੁਛ ਨਹੀਂ ਹੁੰਦਾ, ਥੋੜੇ ਥੋੜੇ ਨਾਲ।
ਹੋਰ ਸੌਖਾ ਹੋ ਜਾਂਦਾ। ਕਿ ਪਹਿਲਾਂ ਮੈਂ ਪਾਉਂਦੀ ਹੁੰਦੀ ਸੀਗੀ, ਆ ਹੁਣੀ ਵਿੱਚੋਂ ਹਟ ਗਈ ਸੀਗੀ, ਉਹ ਹੱਥ ਜਿਹਾ ਤੰਗ ਵਾਲਾ ਹੋ ਗਿਆ, ਤਾਂ ਹੁਣ ਦੁਬਾਰੇ ਸ਼ੁਰੂ ਕੀਤੀ ਹੈਗੀ।
ਹਾਂ। ਮੈਨੂੰ ਵੀ ਉਹਦੇ ਤੂੰ ਕਹਿਤਾ, ਮੈਂ ਕਿਹੜਾ ਕਦੇ ਪਾਈ ਸੀ ਕਮੇਟੀ, ਮੈਂ ਤਾਂ ਕਦੇ ਨਹੀਂ ਸੀ ਪਾਈ ਭੈਣੇ। ਤੇ ਹੁਣ ਮੈਂ ਤਾਂ ਮਹੀਨੇ ਦੇ ਥੋੜੇ ਥੋੜੇ ਇਕੱਠੇ ਕਰ ਲੈਣੀ ਆ, ਪੰਜ ਹਜ਼ਾਰ ਬਣ ਜਾਂਦਾ ਮਹੀਨੇ ਦੇ, ਚੱਲ ਮੈਨੂੰ ਉਹ ਨਹੀਂ ਹੁੰਦੇ।
ਅੱਛਾ,
ਦੁੱਧ ਬਾਅਦ ਪਾ- ਹਾਂ ਦੁੱਧ ਬਾਅਦ ਪਾ ਦੇਣੀ, ਉਹਦੇ ਵਿੱਚੋਂ ਮਾੜਾ ਮੋਟਾ ਰੱਖ ਲੈਣੀ ਆ।
ਔਖੇ ਨਹੀਂ ਹੁੰਦੇ। ਤੇ ਆਹੀ ਤਾਂ ਹੁੰਦਾ ਬੁੜੀਆਂ ਕੋਲੇ, ਹੁਣ ਹੋਰ ਕੀ ਹੈਗਾ, ਹੁਣ ਆਪਣੇ ਕਿਹੜਾ ਸਾਡੇ ਕਿਹੜਾ ਕੋਈ ਹੋਰ ਕਮਾਈ ਆ, ਦੁੱਧ ਬਾਅਦ ਚ ਮੈਂ ਇਕੱਠੇ ਕਰ ਕਰਕੇ ਉਹ ਕਰਦੀ ਆ ਭਰਦੀ ਆਂਗੀ, ਚਲ ਆਇਆ ਕਿ ਕੁੜੀ ਪੜ ਜੂਗੀ, ਕੋਈ ਚੱਜ ਦੇ ਕ- ਕੰਮ ਲੱਗ ਜੂਗੀ।
ਹਾਂ। ਹੋਰ ਚੱਲ ਕੋਈ ਨੌਕਰੀ ਮਿਲ ਜੂ ਅੱਗੇ, ਕੋਈ ਚੱਜ ਦਾ ਟੱਕਰ ਜਾਂਦਾ ਭੈਣੇ।
ਉਹੀ ਤਾਂ ਗੱਲ ਹੈਗੀ ਹੁਣ।
ਹਾਂ,
ਆਈ ਟੈਨਸ਼ਨ ਖਾਈ ਜਾਂਦੇ, ਤੈਨੂੰ ਪਤਾ ਜੇ ਪੈਸੇ ਹੋਣਾ ਘਰ ਦਾ ਨਾ ਮੂੰਹ ਮੱਥਾ ਕਰ ਲਈਏ, ਦੇਖ ਲੈ ਕੀ ਹਾਲ ਹੋਇਆ ਪਿਆ ਸਾਡੇ ਘਰ ਦਾ।
ਚੱਲ ਕੋਈ ਨਾ, ਨਹੀਂ ਹੋ ਜਾਊਗਾ ਕੋਈ ਨਾ, ਪ੍ਰਮਾਤਮਾ ਹੌਲੀ ਹੌਲੀ ਸਾਰਾ ਕੁਝ ਹੀ ਕਰ ਦਿੰਦਾ ਮਿੰਦੋ। ਇੱਕੋ ਦਮ ਜੇ ਆਪਾਂ ਕਹਾਂਗੇ ਇੱਕੋ ਦਮ ਨਹੀਂ ਕੁਝ ਹੁੰਦਾ ਹੁੰਦਾ। ਹਾਂ
ਐਂ ਤਾਂ ਗੱਲ ਤੇਰੀ ਠੀਕ ਹੈਗੀ, ਹੁਣ ਤੈਨੂੰ ਵੀ ਪਤਾ ਹੀ ਆ ਉਹੀ ਗੱਲ, ਕੌਣ ਆ ਕਮਾਉਣ ਵਾਲਾ ਸਾਡੇ ਹੈ।
ਹਾਂ, ਕੋਈ ਨਹੀਂ ਕਮਾਉਣਾ, ਸਹੀ ਗੱਲ ਹੈ।
ਹੈਂ
ਚੱਲ ਰੱਬ ਹੀ ਸਾਥ ਦਿੰਦਾ ਭਾਈ।
ਉਹੀ ਤਾਂ ਗੱਲ ਹੈਗੀ। ਚੱਲ ਹੋਰ ਦੱਸ, ਚਾਹ ਪਾਣੀ ਪੀਏਂਗੀ?
ਨਾ ਬਸ ਚਾਹ ਤਾਂ ਮੈਂ ਪੀ ਕੇ ਆਈ ਸੀ। ਚੰਗਾ ਮੈਂ ਜਾਨੀ ਆ ਫਿਰ, ਹੁਣ ਮੈਂ ਤਾਂ ਪੈਸੇ ਨੂੰ ਆਈ ਸੀ। ਚੱਲ ਕੱਲ ਦਾ ਕੱਲ ਦਾ ਦਿਨ ਹੋਰ ਦੇਖ ਲੈਣੇ, ਢੀਕ ਲੈਣੇ ਆ, ਕੀ ਆਪਣੀ ਨਿਕਲੀ ਆਵੇ।
ਬਹਿ ਜਾ ਦਸ ਮਿੰਟ ਹੁਣ। ਆਹੋ, ਮੈਨੂੰ ਕੱਲ ਪਤਾ ਨੀ ਪਰਸੋਂ ਮਨਿੰਦਰ ਮਿਲੀ ਸੀ, ਮੈਂ ਉਹਨੂੰ ਕਿਹਾ ਸੀਗਾ, ਮੈਂ ਊਂ ਤਾਂ ਮੈਂ ਉਹਦੇ ਕੰਨੀ ਗੱਲ ਪਾਈ ਸੀ, ਮੈਂ ਕਿਹਾ ਮੈਨੂੰ ਲੋੜ ਹੈ, ਚੱਲ ਜੇ ਮੈਨੂੰ ਚੁਕਾਤੀ ਕਮੇਟੀ ਫਿਰ ਆਪਾਂ ਅੱਧੋ ਚ ਵਰਤ ਲਾਂਗੇ, ਕੋਈ ਗੱਲ ਨੀ।
ਹੂੰ ਹਾਂ ਹਾਂ ਠੀਕ ਹੈ। ਹਾਂ ਮੈਂ ਐ ਕਹਿੰਦੀ ਆ, ਚੱਲ ਜੇ ਆਪਣੀ ਪਰਚੀ ਨਾ ਵੀ ਨਿਕਲੀ ਨਾ ਤੇ ਤੂੰ ਕਹੇ ਸੁਣ ਕੇ ਤੂੰ ਚੱਕ ਲਈ।
ਹਾਂ ਹਾਂ, ਹੁਣ ਮੈਂ ਕਿਹਾ ਸੀ, ਮੈਨੂੰ ਪਰਸੋਂ ਟੱਕਰੀ ਸੀ, ਮੈਂ ਕਿਹਾ ਮੈਨੂੰ ਐਤਕੀ ਲੋੜ ਹੈ, ਨਾਲੇ ਤਾਂ ਮੈਂ ਕੁੜੀ ਦੀ ਫੀਸ ਭਰਨੀ ਹੈ, ਤੇ ਨਾਲੇ ਮੈਂ ਕਿਹਾ ਹੋਰ ਘਰ ਦੇ ਮਾੜੇ ਮੋਟੇ ਕਰਨੇ ਆ ਕੰਮ, ਇੱਕ ਆ ਬਿੱਲ ਜਿਹਾ ਭਰਨ ਵਾਲਾ ਪਿਆ ਸੀਗਾ ਬਿਜਲੀ ਦਾ।
ਹਾਂ ਹਾਂ ਹਾਂ, ਨਹੀਂ ਬਿੱਲ ਤਾਂ ਸਾਡਾ ਵੀ ਆ ਰਿਹਾ, ਕਰੇ ਕੀ, ਚੱਲ ਮੁੰਡਾ ਭਰੇਊਗਾ ਬਿੱਲ ਤਾਂ, ਮੈਨੂੰ ਬਿੱਲ ਦੀ ਤਾਂ ਫਿਕਰ ਨਹੀਂ। ਤੈਨੂੰ ਪਤਾ ਮਾੜੇ ਮੋਟੇ ਹੀ ਘਰੇ ਉਹ ਹੁੰਦੇ ਆ, ਹੁਣ ਜੇ ਮਾੜੇ ਮੋਟੇ ਨਾਲ ਮੁੰਡੇ ਤੋਂ ਮੰਗਦੇ ਆ, ਐ ਕਹਿੰਦਾ ਮਾਂ ਤੈਨੂੰ ਰੋਜ਼ ਕੀ ਲੋੜ ਹੈ, ਹੈਂ ਸੌ ਤੈਨੂੰ ਪਤਾ ਆਪਦੇ ਘਰ ਦੇ ਦੇਖਣੇ ਪੈਂਦੇ ਆ।
ਹਾਂ, ਕੀ ਲੋੜ ਆ, ਇਹ ਤਾਂ ਗੱਲ ਹੈਗੀ ਹੈ।
ਤੇ ਬਾਕੀ ਰਹੀ ਗੱਲ ਉਹਦੇ ਮੈਂ ਮਨਿੰਦਰ ਨੂੰ ਮੈਂ ਵੀ ਕਿਹਾ ਸੀ, ਤੇ ਮੇਰੀ ਤਾਂ ਗੱਲ ਤੈਨੂੰ ਤਾਂ ਐ ਕਹਿੰਦੇ ਤਾਈ ਤੈਨੂੰ ਤਾਂ ਲੋੜ ਹੀ ਰਹਿੰਦੀ ਹੈ, ਲੋੜ ਹੀ ਰਹਿੰਦੀ ਹੈ, ਅਣਸੁਣੀ ਜੀ ਗੱਲ ਕਰ ਜਾਂਦੀ ਹੈ ਮੇਰੀ ਤਾਂ।
ਹੂੰ ਨਹੀਂ ਆਏ ਉਹੀ ਗੱਲ, ਨਿਆਣੀ ਹੈਗੀ ਹਜੇ, ਉਹਨੂੰ ਇੰਨਾ ਪਤਾ ਨਹੀਂਗਾ ਇਹਨਾਂ ਗੱਲਾਂ ਦਾ।
ਹਾਂ ਹਾਂ ਫਿਰ ਮੈਂ ਤੇ ਹਾਂ
ਹੁਣ ਚਲਾ ਤਾਂ ਬੈਠੀ ਕਮੇਟੀ ਉਹ, ਤੇ ਮੈਨੂੰ ਐ ਲੱਗਦਾ ਵੀ ਪਤਾ ਨੀ ਪੂਰ ਚੜੂ ਕਿ ਨਾ ਚੜੂਗੀ, ਉਹ ਗੱਲ ਹੋਈ ਪਈ ਹੈ ਇਹਦੀ। ਹੁਣ ਆਪਾਂ ਤਾਂ ਚੱਲ ਜਿਹੜੇ ਗਲੀ ਗਵਾਂਢ ਦੇ ਮੈਂਬਰ ਹੈਗੇ ਇਹ ਤਾਂ ਠੀਕ ਹੈ, ਹੁਣ ਬਾ ਇੱਕ ਦੋ ਉਹਨਾਂ ਨੇ ਬਾਹਰੋਂ ਪਾਏ ਵੇ ਨੇ।
ਬਾਹਰੋਂ ਪਾਏ ਆਪਾਂ ਤਾਂ ਬੰਤੋ ਨੂੰ ਕਹਾਂਗੇ, ਆਪਾਂ ਨੂੰ ਕੀ ਲੋੜ ਹੈ। ਹਾਂ ਆਪੇ ਅਗਲੀ ਨਾ ਦੂਜਿਆਂ ਨੇ ਪਾਈ ਤਾਂ ਜਿਹੜਾ ਕਹਿੰਦੇ ਹੁੰਦੇ ਮੁੱਢ ਹੁੰਦਾ ਉਹ ਭਰਦਾ ਹੁੰਦਾ ਪੱਲੋਂ, ਆਪੇ ਭਰੀ ਜਾਣਗੇ, ਆਪਾਂ ਨੂੰ ਕੀ ਹੈ।
ਹਾਂ ਹੂੰ ਆਪੇ ਭਰੀ ਜਾਣਗੇ ਫਿਰ, ਉਹੀ ਤਾਂ ਗੱਲ ਹੈਗੀ।
ਹਾਂ ਆਪਾਂ ਤਾਂ ਆਪਣੀ ਕਮੇਟੀ ਨਿਕਲੇ ਆਪਾਂ ਤਾਂ ਪੂਰੇ ਪੈਸੇ ਲੈਣੇ ਆ। ਤੂੰ ਜੇ ਤੇਰੀ ਨਿਕਲੇ ਨਾ, ਗੱਲ ਸੁਣ ਇੱਕ ਮੇਰੀ, ਜੇ ਐ ਕਹਿਣ ਵੀ ਅੱਧੇ ਬਣੇ ਅੱਧੇ ਲੈ ਜਾ, ਨਾ ਨਾ ਪੂਰਾ ਕਹ ਪੰਜਾਹ ਹਜ਼ਾਰ ਧਰੋ ਮੇਰੇ ਹੱਥ ਤੇ।
ਹੂੰ ਹੂੰ ਇਕੱਠਾ ਲੈ ਕੇ ਆਉਂਗੀ ਮੈਂ ਤਾਂ, ਇਕੱਠਾ ਆਪਣੇ ਕੰਮ ਵੀ ਆ ਜਾਊਗਾ ਕਿਸੇ ਦੇ।
ਹਾਂ ਇਕੱਠੇ ਲੈ ਕੇ ਆਈ,
ਤੇ ਹੁਣ ਆਇਆ ਜੇ ਹੁਣ ਚੱਕ ਲਏ ਉਹਨੇ ਵੀ ਦੋ ਦੇ ਦਿੱਤੀਆਂ, ਚਾਰ ਦੇ ਦਿੱਤੀਆਂ ਕਮੇਟੀਆਂ, ਆਏ ਨੀ ਲੋਟ ਆਉਣਾ ਕੰਮ, ਤੇ ਘਰੇ ਖੁਰ ਜਾਣਗੇ ਤਾਂ ਪੈਸੇ।
ਫਿਰ ਆਪਾਂ ਨੂੰ ਪਾਇਆ ਦਾ ਕੀ ਫਾਇਦਾ, ਫਿਰ ਕਮੇਟੀ ਪਾਈ ਦਾ ਕੋਈ ਫਾਇਦਾ ਨਹੀਂ ਫਿਰ ਆਪਾਂ ਨੂੰ।
ਹਾਂ, ਉਹੀ ਤਾਂ ਗੱਲ ਹੈਗੀ।
ਹੂੰ ਚੱਲ ਚੰਗਾ ਮੈਂ ਜਾਨੀ ਆ।
ਚੱਲ ਕੋਈ ਨੀ, ਆਪਾਂ ਕੱਲ ਦਾ ਦਿਨ ਤੂੰ ਰੁਕ, ਤੇ ਜੇ ਕੋਈ ਬਣਿਆ ਹੱਲ ਜਿਵੇਂ ਮੈਂ ਕਰੂੰਗੀ,
ਹਾਂ ਆਹੋ ਤੇ ਕੱਲ ਨੂੰ ਫਿਰ ਤੂੰ ਆ ਜੀ, ਆਪਾਂ ਚੱਲਾਂਗੇ, ਆਪਾਂ ਇਕੱਠੀਆਂ ਵਗ ਚੱਲਾਂਗੇ।
ਆਉਂਗੀ ਮੈਂ ਕਮੇਟੀ। ਹਾਂ ਚਲੋ ਐਂ ਕਰ ਲਾਂਗੇ ਫਿਰ।
ਹੋਰ ਚੱਲਾਂਗੇ, ਪਰਚੀ ਤੇ ਤਾਂ ਜਾਣਾ ਚਾਹੀਦਾ ਹੈ।
ਹਾਂ, ਪਰਚੀ ਜਾਣਾ ਚਾਹੀਦਾਗਾ,
ਹਾਂ ਆਪਣੇ ਸਾਹਮਣੇ ਸਿੱਟਣਗੇ ਤਾਂ ਆਪਾਂ ਨੂੰ ਪਤਾ ਲੱਗੂ ਪਰਚੀਆਂ ਦਾ ਵੀ ਕਿਹਦੀ ਨਿਕਲੀ ਹੈ।
ਉਹੀ ਤਾਂ ਗੱਲ ਹੈ। ਉਹ ਤਾਂ ਉਹਨੂੰ ਮੈਂ ਕਿਹਾ ਸੀ ਗੱਲੀ ਗੱਲੀ ਕੱਲ, ਮੈਂ ਕਿਹਾ ਵੀ ਚੱਲ ਤੂੰ ਨਾ ਐ ਕਰੀ ਵੀ ਜੇ ਕਿਸੇ ਨੂੰ ਵੀ ਲੋੜ ਆ ਨਾ ਤੇ ਇਹ ਅਟਕਾ ਲਈ ਉਹਨਾਂ ਨੂੰ ਅਗਲੇ ਮਹੀਨੇ ਦੇ ਦੀ ਕਮੇਟੀ, ਤੇ ਮੈਨੂੰ ਦੇ ਦੀ ਐਤਕੀ।
ਹਾਂ ਹਾਂ ਚੱਲ ਬਸ ਤੂੰ ਮਾੜਾ ਜਿਹਾ ਜ਼ੋਰ ਜਿਹਾ ਰੱਖੀ। ਠੀਕ ਹੈ ਚੰਗਾ ਮੈਂ ਜਾਨੀ ਆ।
ਆਹੋ ਚੱਲ ਮੈਂ ਜਵਾਰ ਜਾ ਕੇ ਵੀ ਆਉਂਗੀ। ਚੰਗਾ।
ਚੰਗਾ।
ਲੈ ਪੈਸਾ ਨਹੀਂ ਤਾਂ ਉਹੀ ਗੱਲ, ਹਰੇਕ ਨੂੰ ਲੋੜ ਹੀ ਰਹਿੰਦੀ ਹੈਗੀ। ਜੇ ਮੈਨੂੰ ਲੋੜ ਆ, ਇਹਨੂੰ ਵੀ ਘਰੇ ਲੋੜ ਹੈਗੀ। ਚੱਲ ਜੇ ਕਮੇਟੀ ਮਿਲ ਗਈ ਤਾਂ ਅੱਧੀ ਅੱਧੀ ਕਰਕੇ ਵਰਤ ਲਾਂਗੇ, ਐਂ ਕੀ ਹੁੰਦਾਗਾ।
ਉਹ ਦੇਖ ਲੈ ਯਾਰ ਜੇ ਹੁੰਦਾ ਹੱਲ ਮਾੜਾ ਮੋਟਾ ਤਾਂ। ਹਾਂ ਕੋਈ ਗੱਲ ਨਹੀਂ, ਬਸ ਚੌਵੀ ਪੱਚੀ ਤਰੀਕ ਤੱਕ ਕਰ ਦੂੰਗਾ ਵਾਪਸ ਮੈਂ। ਹਾਂ ਦਸ ਕੁ ਹਜ਼ਾਰ ਚਾਹੀਦਾ, ਲੋੜ ਆ। ਉਹ ਯਾਰ ਗੱਡੀ ਲੋਡ ਕਰਾਉਣੀ ਆ, ਗੱਡੀ ਖੜੀ ਆ, ਉਹ ਜਾਣਾ ਆਉਣਾ ਪੈਂਦਾ ਗਾ। ਹਾਂ ਹਾਂ ਪੁੱਛ ਲੈ ਫਿਰ ਉਹ ਤੋਂ ਪੁੱਛ ਲੈ, ਚੱਲ ਕੋਈ ਨਹੀਂ, ਮੈਂ ਤਾਂ ਉਹ ਤੋਂ ਪੁੱਛਦਾ ਨਹੀਂ ਗਾ, ਉਹਨੇ ਦੇਣੇ ਨਹੀਂ ਮੈਨੂੰ।
ਹਾਂ, ਰੁੱਖੇ ਜਿਹੇ ਸੁਭਾਅ ਦਾ। ਚੱਲ ਤੂੰ ਕਰ ਲੈ, ਤੇਰੀ ਲਿਆਏ ਵਧੀਆ, ਉਹਨੂੰ ਕਰ ਲੈ ਗੱਲ ਤੂੰ, ਜੇ ਦਿੰਦਾ ਤਾਂ ਵਿਆਜ ਦੇ ਦਾਂਗੇ ਨਾਲ ਆਪਾਂ। ਹਾਂ, ਚੱਲ ਦੱਸੀ ਮੈਨੂੰ ਚੰਗਾ। ਠੀਕ ਹੈ।
ਕੀ ਹੋ ਗਿਆ?
ਕੁਛ ਨਹੀਂ ਯਾਰ, ਪੈਸੇ ਚਾਹੀਦੇ ਸੀ ਦਸ ਕੁ ਹਜ਼ਾਰ ਰੁਪਇਆ। ਤੂੰ ਪੁੱਛ ਲਾ ਆਵਦੀ ਮਾਂ ਤੋਂ।
ਨਾ ਕੀ ਹੋ ਗਿਆ, ਕਾਹਤੋਂ ਚਾਹੀਦਾ ਦਸ ਹਜ਼ਾਰ ਰੁਪਇਆ?
ਉਹ ਗੱਡੀ ਲੋਡ ਕਰਾਉਣੀ ਆ, ਗੱਡੀ ਖੜੀ ਹੈਗੀ।
ਹਾਂ, ਗੱਡੀ ਤਾਂ ਲੋਡ ਕਰਾਉਣ ਵਾਲੀ ਹੈਗੀ ਆ ਆਪਣੀ।
ਹੋਰ ਹੁਣ ਊਂ ਜਾਇਆ ਨਹੀਂ ਜਾਂਦਾ, ਏਸੀ ਜਿਹਾ ਲੋਡ ਕਰਾਉਣ ਲੱਗ ਗਿਆ, ਗੈਸ ਨਿਕਲੀ ਉਹਦੀ ਸਾਰੀ, ਗੈਸ ਗੂਸ ਪਊਗੀ।
ਨਾ ਅੱਛਾ, ਤੇ ਨਹੀਂ ਆਪਣੇ ਆੜਤੀਏ ਤੋਂ ਚੱਕ ਲਿਓ ਪੈਸੇ।
ਆੜ੍ਹਤੀ ਤੋਂ ਦਸ ਹਜ਼ਾਰ ਮੰਗਣ ਕਿੱਥੇ ਜਾਂਦੇ, ਸੋਹਣੇ ਲੱਗਦੇ ਆ ਯਾਰ। ਕੋਈ ਗੱਲ ਨਹੀਂ, ਹੱਲ ਹੋ ਜਾਊਗਾ। ਤੂੰ ਪੁੱਛ ਲੈ ਆਪਦੇ ਵੀਰੇ ਤੋਂ ਪੁੱਛ ਲੈ।
ਉਹਨਾਂ ਤੋਂ ਤਾਂ ਕਿਵੇਂ ਪੁੱਛਾਂ ਪੈਸੇ ਹੁਣ, ਤੁਸੀਂ ਕਮਾਲ ਕਰਦੇ ਹੋ।
ਹੂੰ
ਉਹਨਾਂ ਨੇ ਤਾਂ ਆਪਦੇ ਤੈਨੂੰ ਪਤਾ ਹੁਣੀ ਤਾਂ ਵਿਆਹ ਕਰਕੇ ਹਟੇ ਆ ਹਜੇ, ਹੁਣ ਉਹਨਾਂ ਕੋਲ ਕਿ
ਚੱਲ ਦੇਖ ਲਾ, ਮਰਜ਼ੀ ਹੈ ਤੇਰੀ। ਮੈਂ ਤਾਂ ਐਂ ਕਹਿੰਦਾ ਸੀ ਗੱਡੀ ਜੀ ਲੋਡ ਕਰਾ ਕੇ ਕਿਤੇ ਘੁੰਮ ਫਿਰ ਆਉਂਦੇ, ਹੋਰ ਤਾਂ ਕੀ ਹੈਗਾ।
ਹੂੰ ਸੱਚੀ ਕਿੱਥੇ ਲੈ ਕੇ ਜਾਓਗੇ?
ਹੋਰ ਹੁਣ ਕਿਤੇ ਵੀ ਲੈ ਜਾਊਂਗਾ, ਬਸ ਥੋੜੇ ਪੈਸੇ ਵੱਧ ਪੁੱਛ ਲਈ, ਤੇਲ ਤੂਲ ਪਵਾ ਲਾਂਗੇ ਨਾਲੇ ਗੱਡੀ 'ਚ।
ਹਾਂ,
ਪੰਦਰਾਂ ਕੁ ਹਜ਼ਾਰ ਪੁੱਛ ਲਾ ਜੇ ਮਿਲ ਜੂਗਾ ਤਾਂ।
ਜਾ ਹੀ ਮਿਲ ਜੂ ਆਪਾਂ ਨੂੰ ਤਾਂ, ਕਮੇਟੀ ਪਾਈ ਹੋਈ ਐ, ਐਤਕੀ ਪਰਚੀਆਂ ਨਿਕਲਣਗੀਆਂ ਹੈ।
ਕਿਵੇਂ? ਹਾਂ
ਤੇ ਬੰਤੋ ਤਾਈ ਨਾਲ ਮੇਰੀ ਵਧੀਆ ਬਣਦੀ ਆ, ਪਰਚੀਆਂ ਪਾਉਂਦੀ ਆ ਉਹ, ਮੈਂ ਉਹਦੇ ਨਾਲ ਗਿਟਮਿਟ ਕਰ ਲੂੰਗੀ।
ਹੂੰ ਚੱਲ ਫਿਰ ਦੇਖ ਲੈ ਯਾਰ, ਫਿਰ ਤਾਂ ਬਾਹਲੀ ਸੌਖੀ ਗੱਲ ਆ।
ਹੈ
ਆ ਮੁੰਡੇ ਤੋਂ ਪੁੱਛੇ ਸੀਗੇ ਪੈਸੇ ਤੇ ਉਹ ਤਾਂ ਕਹਿੰਦਾ ਮੇਰੇ ਕੋਲੇ ਹੈ ਨਹੀਂ, ਕਹਿੰਦਾ ਮੇਰਾ ਲਿਹਾਜੀ ਆ, ਉਹ ਦਿੰਦਾ ਗਾ ਵਿਆਜ ਤੇ ਪੈਸੇ।
ਹੂੰ
ਫਿਰ ਵਿਆਜ ਤੇ ਨਾ ਫੜਨੇ ਪੈਣਗੇ।
ਅੱਛਾ, ਨਾ ਨਾ ਵਿਆਜ ਤੇ ਨਾ ਫੜੋ, ਕੋਈ ਗੱਲ ਨੀ, ਮੈਂ ਅੱਜ ਹੀ ਜਾਊਂਗੀ ਤਾਈ ਕੋਲ ਤੇ ਉਹਨੂੰ ਕਹੂੰਗੀ ਕੱਲ ਨੂੰ ਨਿਕਲਣੀਆਂ ਪਰਚੀਆਂ, ਤੇ ਕੱਲ ਨੂੰ ਕਹੂੰਗੀ ਤਾਈ ਨੂੰ ਵੀ ਸਾਡੀ ਪਰਚੀ ਕੱਢ ਦੇ ਤੂੰ, ਨਾਲ ਤਾਂ ਵਧੀਆ, ਨਾਲ ਤਾਂ ਗੱਡੀ ਆਪਣੀ ਸਹੀ ਹੋ ਜੂਗੀ, ਨਾਲੇ ਵਧੀਆ ਆਪਣਾ ਬਾਹਰ ਘੁੰਮ ਆਵਾਂਗੇ ਆਪਾਂ।
ਹਾਂ ਅੱਛਾ, ਚੱਲ ਫਿਰ ਪੁੱਛ ਲਾ। ਪਰਚੀ ਕੱਢਣ ਦੀ ਕੀ ਲੋੜ ਆ ਤਾਈ ਨੂੰ ਕਹ ਪਹਿਲਾਂ ਹੀ ਪਰਚੀ ਆਪਦਾ ਜਿਹੜੇ ਲਿਖ ਕੇ ਨਾਮ ਉਹ ਹੱਥ 'ਚ ਰੱਖੀ, ਜਦੋਂ ਉਹ ਐ ਕਰਕੇ ਸਿੱਟੂਗੀ ਪਰਚੀਆਂ ਤੇ ਬਸ ਉਹ ਆਪਣੇ ਲਈ ਪਰਚੀ ਨਿਕਲ ਆਊਗੀ।
ਆਏ ਨਹੀਂ ਐ, ਤੈਨੂੰ ਪਤਾ ਤਾਈ ਹੋਰਗੀਆਂ ਕਿੰਨੀਆਂ ਚਲਾਕ ਆ ਦੂਜੀਆਂ, ਆਹ ਸੁੱਖੀ ਤਾਈ ਆ ਹੈ, ਮਿੰਦੋ ਚਾਚੀ ਆ, ਆ ਤੈਨੂੰ ਇਹ ਉਹੀ ਲੱਗਦੀਆਂ ਨੇ, ਬਹੁਤ ਚਲਾਕ ਆ ਇਹ, ਉੱਥੇ ਲੜਾਈ ਪੈ ਜੂਗੀ ਐਵੇਂ ਜੱਫੋ ਜੱਫ ਹੋ ਜਾਵਾਂਗਾ ਉੱਥੋਂ ਅਸੀਂ।
ਹਾਂ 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 ਫਿਰ ਹੁਣ ਹੱਲ ਕੀ ਹੋਊ? ਤੇ ਫਿਰ ਤੈਨੂੰ ਕੀ ਪਤਾ ਵੀ ਆਪਣੀ ਕਮੇਟੀ ਨਿਕਲੂਗੀ।
ਉਹ ਤਾਂ ਮੈਂ ਤਾਈ ਨਾਲ ਆਪੇ ਗੱਲ ਕਰ ਲੂੰਗੀ ਸਾਰੀ, ਉਹ ਤਾਂ ਤੁਸੀਂ ਮੇਰੇ ਤੇ ਛੱਡ ਦੋ।
ਹਾਂ
ਮੈਂ ਤਾਂ ਐਂ ਕਹਿੰਦੀ ਸੀ, ਪਰਸੋਂ ਮੈਨੂੰ ਚਾਚੀ ਮਿਲੀ ਸੀਗੀ ਮਿੰਦੋ, ਤੇ ਉਹ ਮੈਨੂੰ ਕਹਿੰਦੀ ਨਾ, ਕਹਿੰਦੀ ਪੈਸਿਆਂ ਦੀ ਐਤਕੀ ਮੈਨੂੰ ਲੋੜ ਆ ਹੈ, ਮੇਰੇ ਕੋਲ ਕਿਨੇ ਜੇ ਪਾਈ ਜਾਂਦੀ ਸੀ, ਮੈਨੂੰ ਕਹਿੰਦੀ ਜੇ ਤੇਰੀ ਕਮੇਟੀ ਨਿਕਲੇ ਤੂੰ ਮੈਨੂੰ ਚੁਕਾ ਦਿੰਦਾ ਪੈਸੇ।
ਹਾਂ ਹੂੰ ਹੂੰ
ਲੈ ਦੱਸ।
ਕਿਉਂ ਚੁਕਾ ਦੀ? ਕਿ ਕਿ ਮੈਨੂੰ ਪੈਸੇ ਚਾਹੀਦੇ ਆ, ਆਪਾਂ ਤਾਂ ਗੱਡੀ ਖੜੀ ਆ ਯਾਰ, ਗੱਡੀ ਬਿਨਾਂ ਜਾ ਬਾਹਲਾ ਔਖਾ ਨਜਾਇਜ਼, ਕਿਸੇ ਪਾਸੇ ਜਾਇਆ ਨਹੀਂ ਜਾਂਦਾ।
ਹੂੰ ਚੱਲ ਕੋਈ ਨਾ, ਫਿਰ ਮੈਂ ਅੱਜ ਹੁਣੀ ਜਾ ਕੇ ਆਉਣੀ ਆ, ਹੈ ਤਾਈ ਕੋਲ ਜਾ ਕੇ ਆਉਣੀ ਆ ਤੇ ਉਹਨੂੰ ਕਹੂੰਗੀ ਐਤਕੀ ਕਮੇਟੀ ਮੇ- ਮੇਰੀ ਕਢਾ, ਕਿ ਮਰਜ਼ੀ ਕਢਾ, ਫਾਇਦਾ ਕੀ ਹੈ ਫਿਰ ਕਮੇਟੀ ਦਾ?
ਤੂੰ ਜਾ ਚਾ ਤਾਈ ਕੋਲ ਜਾ ਕੇ ਆ, ਭੱਜ ਕੇ ਜਾ। ਹਾਂ
ਹੈ
ਤਾਈ ਨੂੰ ਕਹਿ ਦੀ ਕਿ ਵਿੱਚੋਂ ਪੰਜ ਹਜ਼ਾਰ ਤੈਨੂੰ ਦੇ ਦੂੰਗੀ, ਤੂੰ ਘਰੇ ਵਰਤ ਲਈ।
ਤੁਸੀਂ ਕਮਾਲ ਕਰਦੇ ਹੋ, ਕਿਉਂ ਤਾਈ ਨੂੰ ਕਾਹਤੋਂ? ਤਾਈ ਤਾਂ ਊਂ ਹੀ ਮੇਰੀ ਬਥੇਰੀ ਬਣਦੀ ਹੈ ਤਾਈ ਨਾਲ ਤਾਂ ਮੇਰੀ।
ਫਿਰ ਜਾ, ਜਾ ਕੇ ਗੱਲ ਕਰਕੇ ਆ।
ਹੈ ਘਰੇ ਆਉਂਗੀ ਗੱਲ।
ਹੋਰ ਕੀ ਹੈਗਾ।
ਮੇਰੀ ਗੱਲ ਸੁਣ ਲਓ, ਇਹ ਨਾ ਹੋਵੇ ਪੰਜਾਹ ਹਜ਼ਾਰ ਰੁਪਇਆ ਮੈਂ ਲਿਆ ਕੇ ਦੇ ਦਾਂ, ਮੁੜ ਕੇ ਆਪ ਹੀ ਖਾ ਜਾਓ ਤੇ ਮੈਨੂੰ ਕਿਤੇ ਲੈ ਕੇ ਵੀ ਨਾ ਜਾਓ।
ਉਹ ਨਹੀਂ ਨਹੀਂ, ਫਿਰ ਮੈਂ ਉਹਨਾਂ ਨੂੰ ਫੋਨ ਕਰਦਾ ਵੀ ਇਹ ਪੁੱਛੀ ਨਾ ਕਿਸੇ ਨੂੰ ਪੈਸੇ।
ਕਿਹਨੂੰ? ਇੱਕ ਵਾਰੀ ਗੱਲ ਤਾਂ ਕਰਿਆ ਹੁੰਦੀ, ਕੀ ਕਹਿੰਦੀ ਆ ਹੈ।
ਚੱਲ ਜਾ ਫਿਰ, ਛੇ ਜਣੇ ਆ ਕੇ ਦੱਸੀ ਮੈਨੂੰ।
ਪਹਿਲਾਂ ਮੇਰੇ ਨਾਲ ਗੱਲ ਪੱਕੀ ਕਰੋ ਤੁਸੀਂ।
ਉਹ ਜਾ ਆਵਾਂਗੇ ਗੁਰੂ, ਕੋਈ ਗੱਲ ਨੀ, ਤੈਨੂੰ ਦੱਸ ਦਿੱਤਾ ਘੁੰਮ ਆਵਾਂਗੇ।
ਤੁਸੀਂ ਇੱਕ ਵਾਰੀ ਪਹਿਲਾਂ ਵੀ ਤੁਸੀਂ ਮੇਰੇ ਨਾਲ ਆਈਂ ਕੀਤੀ ਸੀ, ਮੈਂ ਘਰੋਂ ਪੈਸੇ ਲੈ ਕੇ ਆਈ ਮੰਗ ਕੇ, ਆਪ ਹੀ ਖਾ ਖੂ ਗਏ, ਮੈਨੂੰ ਮੁੜ ਕੇ ਲਾਰੇ ਲਾਈ ਗਏ। ਹਾਂ
ਪੰਜਾਹ ਹਜ਼ਾਰ ਤਾਂ ਨਹੀਂ ਖਾ ਜਾਊਂਗਾ ਮੈਂ, ਦਸ ਪੰਦਰਾਂ ਹਜ਼ਾਰ ਗੱਡੀ ਤੇ ਲੱਗੂਗਾ, ਪੰਜ ਸੱਤ ਹਜ਼ਾਰ ਦਾ ਤੇਲ ਪਵਾ ਲਾਂਗੇ, ਕੋਈ ਨਹੀਂ ਬਾਕੀ ਬਚੂ ਆਪਾਂ ਘੁੰਮ ਆਵਾਂਗੇ।
ਹੂੰ ਪੱਕਾ?
ਹਾਂ
ਚੱਲ ਫਿਰ ਮੈਂ ਜਾ ਕੇ ਆਉਣੀ ਆ।
ਚੱਲ ਨਾ ਨਾ, ਬੇਬੇ ਨੂੰ ਤਾਂ ਕਾਹਤੋਂ ਦੱਸਣਾ, ਬੇਬੇ ਨੂੰ ਦੱਸਦੀ ਮੈਂ।
ਬੇਬੇ ਨੂੰ ਨਾ ਦੱਸੀ ਚੰਗਾ। ਹਾਂ
ਮੁੜ ਕੇ ਤੈਨੂੰ ਬੇਬੇ ਦਾ ਪਤਾ, ਆਖੂਗੀ ਮੈਨੂੰ ਲੋੜ ਆ, ਮੈਨੂੰ ਦੇ ਦਿਓ ਪੈਸੇ, ਮੁੜ ਕੇ ਆਪ ਬੇਬੇ ਚਲਾ ਦਿੰਦੀ ਆ।
ਕੋਈ ਨਹੀਂ, ਬੇਬੇ ਨੂੰ ਤਾਂ ਸੂਟ ਲਿਆ ਦਾਂਗੇ ਆਪਾਂ, ਸੂਟਾਂ ਨਾਲ ਵਿਰ ਜੂਗੀ। ਤੂੰ ਜਾ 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 ਛੇਤੀ ਜਾ, ਇੰਨਾ ਲੇਟ ਨਾ ਕਰ।
ਹਾਂ ਚੱਲ ਚੰਗਾ, ਜਾਨੀ ਆ ਮੈਂ।
ਹੋਰ ਕੀ ਆ, ਸ਼ੁਕਰ ਆ ਕੀ ਪਤਾ ਹੱਲ ਬਣ ਹੀ ਜਾਵੇ, ਗੱਡੀ ਦੀ ਰੂਸ ਵੀ ਲੋਟ ਹੋ ਜੇ।
ਪੈਸਾ ਪਹਿਲਾਂ ਵਿਆਹ ਖਾਣ ਨੂੰ ਹੈ ਨਹੀਂ, ਤੋ ਤੂੜੀ ਜੀ ਲਵੇ ਲੱਗਦੀ ਜਾਂਦੀ ਆ। ਬੁੜੀਆਂ ਆਈਆਂ ਨੂੰ ਆਏ ਨਹੀਂ ਵੀ ਇਹਨਾਂ ਨੂੰ ਤਾਂ ਚੜਾ ਦਿਆ ਕਰੀਏ, ਤੇ ਪੈਰਾਂ 'ਚ ਮਿੱਧ ਮਿੱਧ ਖਰਾਬ ਕਰੀ ਜਾਂਦੀਆਂ।
ਕਾਲੇ ਓਏ,
ਉਹ ਕਿਹੜਾ?
ਅੱਛਾ ਹੁਣ ਤੈਨੂੰ ਸਿਆਣ ਵੀ ਉਹਨੂੰ ਹਟ ਗਈ ਕਿਹੜਾ ਹੈ?
ਓਏ ਹਾਂ, ਕਿਵੇਂ ਆ?
ਉਹ ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਆ? ਤੇਰੇ ਲੱਛਣ ਨਹੀਂ ਸਹੀ ਲੱਗਦੇ ਯਾਰ। ਉਦੋਂ ਗੱਲਾਂ ਤੇਰੀਆਂ ਹੋਰ ਸੀ, ਹੁਣ ਹੋਰ ਹੋ ਗਈਆਂ। ਫੋਨ ਵੀ ਨਹੀਂ ਚੱਕਦਾ ਪਤੰਦਰਾ ਤੂੰ।
ਓਏ ਫੋਨ ਤਾਂ ਉਧਰ ਪਾਸੇ ਪਿਆ ਹੀ ਚਾਰਜ ਲੱਗਿਆ, ਮੈਂ ਇਧਰ ਆ ਲੋਡ ਕਰੀ ਜਾਂਦਾ ਯਾਰ ਤੂੜੀ ਜੀ। ਓ ਯਾਰ ਗੱਲਾਂ ਵਾਲੀ ਤਾਂ ਕਿਹੜੀ ਗੱਲ ਆ ਸਾਡੇ ਨਾਲ ਯਾਰ, ਜਦੋਂ ਦੇਣੇ ਆ ਤੇਰੇ ਪੈਸੇ ਬਾਈ ਦੇ ਦਿਆਂਗੇ ਯਾਰ, ਐ ਤੂੰ ਕਿਉਂ ਜਾਨ ਵੱਢ ਕੇ ਖਾਧੀ ਯਾਰ?
ਉਹ ਯਾਰ ਚਾਹੀਦੇ ਆ ਜਦੋਂ ਮੈਨੂੰ, ਜਦੋਂ ਤੂੰ ਪੈਸੇ ਲੈਣੇ ਸੀ ਉਦੋਂ ਤਾਂ ਭੈਣ ਦੇ ਯਾਰ ਦਾ ਤੂੰ ਕਿਵੇਂ ਮਿੱਠਾ ਪਿਆਰਾ ਹੁੰਦਾ ਸੀਗਾ, ਤੇ ਅੱਜ ਤੂੰ ਭੈਣ ਨਾਲ ਦੇਖ ਤੂੰ ਗੱਲ ਹੀ ਨਹੀਂ ਕਰਦਾ ਯਾਰ ਉਸ ਹਿਸਾਬ ਨਾਲ। ਹੈ
ਓ ਯਾਰ ਐ ਨਹੀਂ ਗੱਲ ਹੈਗੀ, ਪਤਾ ਕੀ ਸਿਸਟਮ ਆ, ਤੈਨੂੰ ਪਤਾ ਤੇਰੀ ਭਰਜਾਈ ਬਿਮਾਰ ਹੋ ਗਈ ਸੀ, ਉਹ ਤੇ ਪੈਸੇ ਬਾਹਲੇ ਲੱਗ ਗਏ।
ਉਹ ਸਭ ਦੀ ਬਿਮਾਰ ਠਮਾਰ ਆ ਯਾਰ, ਹੁਣ ਕਰ ਗਏ ਕਿ ਮੈਂ ਵੀ ਤੈਨੂੰ ਤਾਂ ਹੀ ਆਇਆ ਤੇਰੇ ਕੋਲੇ, ਜੇ ਮੈਂ ਫਸਿਆ ਖੜਾ ਕਲੋਟਾ, ਮੈਂ ਤੇਰਾ ਔਖੇ ਟਾਈਮ ਕੱਢਿਆ ਦੇਖ ਲੈ, ਤੂੰ ਅੱਜ ਭੈਣ ਦੇ ਯਾਰ ਦੇ ਦਾ ਫੋਨ ਵੀ ਨਹੀਂ ਚੱਕਦਾ ਯਾਰ।
ਓਏ ਉਹ ਤਾਂ ਗੱਲ ਠੀਕ ਆ ਤੇਰੀ, ਮੈਂ ਤੈਨੂੰ ਕਹੀ ਤਾਂ ਜਾਨਾ ਵੀ ਯਾਰ ਬਾਈ ਮੈਂ ਕਮੇਟੀ ਪਾਈ ਵੀ ਆ, ਸ਼ਾਇਦ ਕੱਲ ਨੂੰ ਭੁਗਤਾਨ ਹੋਊਗਾ ਉਹਦਾ, ਜੇ ਮੇਰੀ ਕਮੇਟੀ ਨਿਕਲ ਆਈ ਤਾਂ ਉਹ ਮੈਂ ਤੈਨੂੰ ਦੇ ਦੂੰ ਚੱਕ ਕੇ ਪੈਸੇ। ਪੰਜਾਹ ਹਜ਼ਾਰ ਦੀ ਕਮੇਟੀ ਆ ਯਾਰ, ਪੰਜਾਹ ਲੈ ਜੀ ਕਿਰਾਂ, ਵੀਹ ਤੀਹ ਜਿਹੜਾ ਰਹਿ ਜੂ ਉਹ ਫੇਰ ਕਰ ਲਾਂਗੇ।
ਉਹ ਤੂੰ ਯਾਰ ਗੱਲ ਸੁਣ ਲੈ ਮੇਰੀ ਸਿੱਧੀ ਆ, ਕਮੇਟੀਆਂ ਕਮੂਟੀਆਂ ਵਾਲੇ ਚੱਕਰਾਂ 'ਚ ਨਾ ਤਾਂ ਮੈਂ ਪਿਆ ਕਦੇ, ਨਾ ਮੈਨੂੰ ਪਤਾ ਕਮੇਟੀ ਦਾ ਹੈ, ਇਹਦਾ ਕੀ ਪਤਾ ਭੈਣ ਨਾਲ ਨਿਕਲੇ ਨਾ ਨਿਕਲੇ। ਮੈਨੂੰ ਹੁਣ ਲੋੜ ਆ ਪੈਸਿਆਂ ਦੀ ਹੈ, ਦੇਖ ਯਾਰ ਉਹੀ ਗੱਲ ਤੇਰੀ।
ਉਹ ਯਾਰ ਫਿਰ ਮੇਰੇ ਕੋਲ ਤਾਂ ਭਰਾਵਾ ਵਿਆਹ ਖਾਣ ਨੂੰ ਪੈਸਾ ਨਹੀਂ ਯਾਰ, ਹੁਣ ਦੱਸ ਮੈਂ ਕੀ ਸੂਲੀ ਤੇ ਚੜ ਜਾ ਯਾਰ।
ਕੀ ਯਾਰ ਭੈਣ ਦਾ ਯਾਰ ਦਾ ਬਾਹ ਵਾਸਤਾ ਹੀ ਮਾੜਾ ਤੇਰੇ ਨਾਲ ਤਾਂ। ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਕਾਹਦੇ ਵਾਸਤੇ ਚੱਲ ਬੰਦੇ ਨੂੰ ਬਾਹਰ ਕਿਉਂ ਮੋੜਨਾ, ਮੈਂ ਉਦੋਂ ਪੈਸੇ ਦੇਤੇ ਚੱਲ ਸੀਗੇ ਮੇਰੇ ਕੋਲੇ, ਮੈਂ ਤੈਨੂੰ ਦੇਤੇ, ਹੁਣ ਜੋ ਮੈਨੂੰ ਲੋੜ ਆ ਹੁਣ ਤੂੰ ਭੈਣ ਦੇ ਯਾਰ ਦਾ ਕੰਨੇ ਨਹੀਂ ਲਾਉਂਦਾ ਯਾਰ।
ਉਹ ਯਾਰ ਭਰਾਵਾ ਮੈਂ ਵੀ ਫਸਿਆ ਵਿਆਹ ਦੇਖ ਲਾ, ਮੈਂ ਤਾਂ ਆਟਾ ਭੁੱਕੀ ਜਾਂਦਾ ਯਾਰ ਪਸ਼ੂਆਂ ਨੂੰ ਵੀ, ਦਾਣਾ ਲਿਆਉਣ ਨੂੰ ਵੀ ਪੈਸੇ ਨਹੀਂ ਕੋਲੇ।
ਉਹ ਯਾਰ ਉਹ ਤਾਂ ਮੈਨੂੰ ਕੋਈ ਠੇਕਾ ਲੈਤਾ ਗਾ, ਜਾਂ ਐਂ ਕਰ ਮੈਨੂੰ ਆ ਗਾਂ ਜੀ ਫੜਾ ਸੰਕਲ ਭੈਣ ਦੇ ਯਾਰ ਦਾ, ਬਾਅਦ ਵੀ ਘੱਟ ਨਹੀਂ ਦੇਖੀ ਜਾਊ ਜਿਹੜਾ ਕੁਛ।
ਉਹ ਗਾਂ ਤਾਂ ਕਿਉਂ ਫੜਾ ਯਾਰ, ਇੱਕ ਤਾਂ ਪਸ਼ੂ ਆ ਦੁੱਧ ਵਾਲਾ ਯਾਰ,
ਉਹ ਮੇਰੇ ਜਵਾਕ ਦੁੱਧ ਪੀਂਦੇ ਰਹਿ ਜਾਣਗੇ, ਉਹ ਘਰੇ ਮੈਨੂੰ ਰੋਜ਼ ਭੈਣ ਚੋਂ ਤੋੜ ਤੋੜ ਖਾਂਦੇ ਆ ਯਾਰ।
ਤੇ ਮੈਂ ਆਪਦੇ ਜਵਾਕਾਂ ਨੂੰ ਫਿਰ ਡੋਲੂ ਚਕਾ ਦੇਣਾ, ਤੈਨੂੰ ਮੈਂ ਗਾਂ ਖਿਲਾ ਦੇਣਾ।
ਉਹ ਤਾਂ ਫਿਰ ਚੱਕਣੀ ਪਊ ਡੋਲੂ ਦਾ ਯਾਰ। ਹੁਣ ਤੂੰ ਕਿਸੇ ਗੱਲ ਲਵੇ ਲਾਉਣੇ ਲਾ ਵੀ, ਹੁਣ ਕਮੇਟੀ ਦਾ ਮੈਨੂੰ ਕੀ ਲਿਖ ਕੇ ਦੇਣਾ, ਸਬੂਤ ਕੀ ਆ ਵੀ ਤੇਰੇ ਕੋਲ ਕੱਲ ਨੂੰ ਕਮੇਟੀ ਨਿਕਲੂ?
ਉਹ ਮੈਂ ਕਹੀ ਤਾਂ ਜਾਂਦਾ ਕੱਲ ਦਾ ਇੱਕ ਦਿਨ ਹੋਰ ਖੜ ਜਾ, ਕੱਲ ਨੂੰ ਪਤਾ ਲੱਗ ਜੂ, ਜੇ ਨਿਕਲਿਆ ਹੀ ਆਪਦਾ ਉਹਨਾਂ ਤੋਂ ਤੂੰ ਕਮੇਟੀ ਵਾਲਿਆਂ ਤੋਂ ਹੀ ਫੜ ਲਈ ਯਾਰ ਪੈਸੇ ਬਸ।
ਖੜੇ ਆ ਪਹਿਲਾਂ ਖੜੇ ਆ ਯਾਰ, ਵੀਹ ਪੱਚੀ ਦਿਨ ਹੋ ਗਏ, ਮਾੜੀ ਮੋਟੀ ਸੰਗਤਾਂ ਮਨ ਤੋਂ ਤਾਂ ਮੈਂ ਪੱਲਾ ਹੀ ਚੱਕਦਾ ਯਾਰ।
ਚੱਲ ਕੋਈ ਨਹੀਂ, ਹੁਣ ਯਾਰ ਸਮਝੀਦਾ ਵੀ ਹੁੰਦਾ, ਲਿਆਏ ਪਿਆ ਤੂੰ ਤਾਂ ਯਾਰ ਜਮਾਂ ਕੋਰਾ ਹੋਇਆ ਖੜਾ ਹੁਣ।
ਉਹ ਯਾਰ ਕੋਰਾ ਮੈਂ ਫਸਿਆ ਖੜਾ ਨਾ ਕਲੋਟਾ, ਹੁਣ ਹੋਰ ਪਾਸੇ ਮੈਨੂੰ ਦੀਂਦਾ ਨਹੀਂ ਜਿਵੇਂ ਕਹੋ ਯਾਰ, ਮੈਂ ਤੇਰੇ ਕੋਲ ਐਂਡ ਤੇ ਆਇਆ ਜਮਾਂ।
ਉਹ ਯਾਰ ਭਰਾਵਾ ਸਮਝੀਦਾ ਵੀ ਹੁੰਦਾ, ਮੈਂ ਤਾਂ ਆਪ ਯਾਰ ਦਸ ਦਸ ਇੰਚੀ ਘੱਚੇ 'ਚ ਫਸਿਆ ਖੜਾ।
ਉਹ ਗੱਲ ਸੁਣ ਲੈ ਭਰਾਵਾ ਮੇਰੀ, ਤੂੰ ਤਾਂ ਦਸ ਇੰਚੀ ਫਸਿਆ ਨਾ ਕੱਜੇ ਚ, ਮੈਂ ਫੁੱਟ ਫੁੱਟ ਫਸਿਆ ਖੜਾ ਯਾਰ, ਤੂੰ ਮੇਰੇ ਲਈ ਵੀ ਦੇਖ।
ਉਹ ਚੱਲ ਫਿਰ ਮੈਂ ਕਹੀ ਤਾਂ ਜਾਂਦਾ ਬਈ ਇੱਕ ਦਿਨ ਹੋਰ ਖੜ ਜਾ ਯਾਰ, ਹੈਂ ਮੈਂ ਕਿਹੜਾ ਦੱਸ ਪਿੰਡ ਛੱਡਿਆ ਜਾਂਦਾ ਵੀ ਜੁੱਲੀ ਚੱਕਾਂ ਯਾਰ ਇੱਥੋਂ ਹੋਰ ਪਿੰਡ ਜਾ ਕੇ ਬਈ।
ਉਹ ਯਾਰ ਬਾਅਦ ਚ ਇਹ ਗੱਲਾਂ ਹੋ ਜਾਂਦੀਆਂ ਹੁੰਦੀਆਂ, ਮੈਂ ਇਹ ਗੱਲ ਤੋਂ ਹੀ ਡਰਦਾ ਹੁੰਦਾ ਵੀ ਮੁੜ ਕੇ ਬੰਦਾ ਯਾਰ ਆਹ ਗੱਲਾਂ ਮੂਹਰੇ ਲੈ ਕੇ ਬਹਿ ਜਾਂਦਾ। ਹੁਣ ਜਦੋਂ ਬੰਦੇ ਦੀ ਲੋੜ ਹੀ ਨਹੀਂ, ਬੰਦਾ ਸਮਝ ਰਿਹਾ ਵੀ ਇਹਨੂੰ ਲੋੜ ਆ ਯਾਰ, ਤਾਂ ਹੀ ਆਉਂ ਤੇਰੇ ਕੋਲੇ। ਪਹਿਲਾਂ ਤੈਨੂੰ ਇੰਨਾ ਚਿਰ ਹੋ ਗਿਆ ਕਿਤੇ ਮੈਂ ਬੁਲਾਇਆ?
ਚੱਲ ਕੋਈ ਨਹੀਂ, ਦੇਖਦਾ ਜੇ ਤਾਂ ਕੱਲ ਨੂੰ ਕਮੇਟੀ ਨਿਕਲੇ ਆਈ ਤਾਂ ਠੀਕ ਆ, ਨਹੀਂ ਆ ਟਰੈਕਟਰ ਜਾਂ ਲਾ ਦੂੰ ਮੰਡੀ ਤੇ ਮੈਂ ਯਾਰ, ਤੇਰੇ ਪੈਸੇ ਤਾਂ ਦੇਊਂਗਾ ਹੀ।
ਯਾਰ ਮੇਰੇ ਨੂੰ ਤਾਂ ਬਈ ਉਹਦਾ ਧੀ ਵੇਚ ਪੁੱਤ ਵੇਚ ਮੈਨੂੰ ਪੈਸੇ ਚਾਹੀਦੇ ਆ, ਕੱਲ ਦਾ ਦਿਨ ਦੇਖੂੰ ਲਾਸਟ, ਮੈਂ ਨਹੀਂ ਦੋਵਾਂ ਮੈਂ ਸਰਪੰਚ ਦੇ ਸੱਦੂ, ਤੈਨੂੰ ਗੱਲ ਸਿੱਧੀ ਦੱਸ।
ਚੱਲ ਕੋਈ ਨਹੀਂ, ਕਿਰਾਂ ਦੇਖਦੇ ਆ ਕੱਲ ਨੂੰ ਕਮੇਟੀ ਚੱਕਣ ਦੇ ਮੈਨੂੰ।
ਤੁਸੀਂ ਉਹ ਯਾਰ ਗੱਲ ਸਰਸਰੀ ਲਾਈ ਖੜੇ ਹੋ ਯਾਰ, ਕਮਾਲ ਦੀ ਗੱਲ ਆ। ਕੁੱਤਾ ਤਾਂ ਮੈਂ ਆ ਜਿਹੜਾ ਕੰਮ ਆ ਗਿਆ ਤੇਰੇ।
ਉਹ ਯਾਰ ਐਂ ਠੀਕ ਆ, ਮੈਂ ਐਂ ਕਹਿ ਦਿੰਦਾ ਵੀ ਯਾਰ ਕਾਹਦੇ ਖਾਤਰ, ਚੱਲ ਦੇਣੇ ਲੈਣੇ ਦੀ ਮਾਂ ਨਹੀਂ ਮਰੀ ਹੁੰਦੀ। ਜਿਹੜੇ ਹਿਸਾਬ ਨਾਲ ਤੂੰ ਘਰੇ ਜਾ ਕੇ ਬੋਲਦਾ, ਮੈਂ ਕਹਿਣਾ ਕਾਹਨੂੰ ਕਾਹਨੂੰ, ਤੇਰੇ ਜਿੱਡਾ ਤਾਂ ਮੈਂ ਪਾਨਾ ਹੀ ਰੱਖਦਾ ਟਰੈਕਟਰ 'ਚ।
ਆ ਪਈ ਐ ਤਾਂ ਮੌਜ ਨਾਲ।
ਨੀ ਕੀ ਹੋ ਗਿਆ? ਐ ਚੜੀ ਚੜਾਈ ਹੋਈ ਆਂ।
ਨੀ ਕੀ ਹੋਣਾ ਸੀ, ਤੂੰ ਤਾਂ ਮੌਜ ਨਾਲ ਪਈ ਐ। ਉਹ ਦੇਖ ਲੈ, ਬੰਤੋ ਨੇ ਤੇ ਮਨਿੰਦਰ ਨੇ ਹੇਰਾ ਫੇਰੀ ਕਰ ਲਈ।
ਕਾਹਦੀ ਹੇਰਾ ਫੇਰੀ ਕਰ ਲਈ?
ਨੀ ਕਮੇਟੀ ਤਾਂ ਮੇਰੀ ਨਿਕਲੀ ਸੀ, ਆ ਕਿ ਮਨਿੰਦਰ ਦੀ ਨਿਕਲੀ ਹੀ ਕਹਿੰਦੀ।
ਮਨਿੰਦਰ ਦੀ ਕਮੇਟੀ ਨਿਕਲੀ? ਮਨਿੰਦਰ ਨੂੰ ਤਾਂ ਮੈਂ ਕਹਿ ਕੇ ਆਈ ਸੀਗੀ, ਮੈਂ ਕਿਹਾ ਬੰਤੋ ਤੇਰੀ ਬਾਹਲੀ ਸੁਣਦੀ ਆ ਤੇ ਮੈਂ ਕਿਹਾ ਤੂੰ ਕਮੇਟੀ ਮੈਨੂੰ ਚੁਕਾਈ।
ਨੀ ਇਹ ਦੋਨੇ ਰਲੀਆਂ ਮਿਲੀਆਂ ਐ, ਆਪਣੀ ਗੱਲ ਥੋੜਾ ਸੁਣਨੀਆਂ। ਚੱਲ ਤੂੰ ਆ ਜਾ, ਆਪਾਂ ਗੱਲ ਕਰੀਏ ਜਾ ਕੇ।
ਨਾ ਤੈਨੂੰ ਦੱਸਿਆ ਕਿਹਨੇ ਮੈਨੂੰ ਇਹ ਤਾਂ ਦੱਸ।
ਨੀ ਮੈਨੂੰ ਉਹਨਾਂ ਦੇ ਕੰਮ ਨਹੀਂ ਕਰਦੀ ਜਿਹੜੀ ਲਾਡੋ, ਉਹਨੇ ਦੱਸਿਆ।
ਹਾਂ, ਅੱਛਾ, ਲੈ ਐ ਬੇਈਮਾਨੀ ਕਰ ਗਈਆਂ ਹੈ ਫਿਰ ਇਹ।
ਹਾਂ, ਹੋਰ ਉਹ ਕਹਿੰਦੀ ਕਿ ਜਾਣ ਕੇ ਝੂਠ ਮਾਰਤਾ, ਆ ਕਿ ਐਂ ਕਹਦੀ ਵੀ ਮਨਿੰਦਰ ਦੀ ਨਿਕਲੇ।
ਲੈ ਕਮਾਲ ਦੀ ਗੱਲ ਹੈਗੀ, ਇਹ ਤਾਂ ਫਿਰ ਕਿਸੇ ਦੀ ਮਜਬੂਰੀ ਸਮਝਦੀਆਂ ਹੀ ਨਹੀਂ।
ਹਾਂ,
ਨਾ ਕਮੇਟੀ ਹੁੰਦੀ ਕਾਹਦੇ ਵਾਸਤੇ ਆ?
ਇਹ ਹੁਸ਼ਿਆਰੀਆਂ ਕਰਦੀਆਂ
ਮਜਬੂਰੀ ਵਾਸਤੇ ਹੁੰਦੀ ਆ, ਜੇ ਕਿਸੇ ਨੂੰ ਮਜਬੂਰੀ ਹੈ ਤਾਂ ਅਗਲਾ ਉਹ ਚੱਕ ਕੇ ਵਰਤ ਲੂਗਾ।
ਨਾ। ਭਲਾ ਪੁੱਛਣ ਵਾਲਾ ਵੀ ਮਨਿੰਦਰ ਨੂੰ ਕਾਹਦੀ ਲੋੜ ਹੈ ਹੁਣ ਪੈਸਿਆਂ ਦੀ ਹਜੇ? ਹਾਂ ਹੂੰ,
ਉਹੀ ਤਾਂ ਗੱਲ ਹੈਗੀ, ਏਡੀ ਵੱਡੀ ਕੋਠੀ ਪਾਈ ਵੀ ਹੈਗੀ, ਵਧੀਆ ਸਭ ਕੁਝ ਘਰੇ ਹੈਗਾਗਾ।
ਨੀ ਉਹੀ ਭੁੱਖੂ ਭੁੱਖੂ ਕਰਦੀ ਰਹਿੰਦੀ ਉਹ ਤਾਂ। ਆ ਜਾ ਹੁਣ ਤੁਰ ਚੱਲੀਏ ਉਹਨਾਂ ਦੇ ਆਪਾਂ।
ਨਹੀਂ ਹੁਣ ਆਪਾਂ ਜਾ ਕੇ ਕਰਾਂਗੇ, ਹੱਥ ਨੇ ਜਵਾਕ ਚੱਲਾਂਗੇ, ਮੈਂ ਤੈਨੂੰ ਇਹ ਕਹਿੰਦੀ ਆ।
ਐਵੇਂ ਆਥਣੇ ਵਗ ਚੱਲਾਂਗੇ ਆਪਾਂ, ਰੌਲਾ ਪਾਵਾਂਗੇ ਉੱਥੇ, ਕੱਲ ਨੂੰ ਫੇਰ ਹੇਰਾ ਫੇਰੀ ਕਰਨਗੇ ਜਦੋਂ ਅੱਜ ਕਰ ਲਈ, ਜੇ ਆਪਾਂ ਚੁੱਪ ਕਰਕੇ ਬਹਿ ਗਈਆਂ।
ਉਹੀ ਤਾਂ ਗੱਲ ਹੈਗੀ, ਹਜੇ ਤਾਂ ਕਮੇਟੀ ਦੂਜੀ ਤੀਜੀ ਆਈ ਹੈਗੀ ਹੈ।
ਬੂਮਾ ਮਰ ਗਈ।
ਪਹਿਲਾਂ ਤਾਂ ਪਹਿਲਾਂ ਇਹਨਾਂ ਨੇ ਆਪਦੇ ਕਿਸੇ ਸ- ਰਿਸ਼ਤੇਦਾਰ ਨੂੰ ਚੁਕਾਤੀ, ਦੂਜੀ ਕਮੇਟੀ ਬੰਦ ਨੇ ਆਪ ਰੱਖ ਲਈ, ਹੁਣ ਤੀਜੀ ਮਨਿੰਦਰ ਨੂੰ ਚੁਕਾਤੀ।
ਹੋਰ ਨੀ ਮੈਂ ਤਾਂ ਐਡੀ ਵੱਡੀ ਆਸ ਲਾਈ ਬੈਠੀ ਸੀ, ਮੈਂ ਆਖਿਆ ਚੱਲ ਜੇ ਤੇਰੀ ਨਿਕਲੀ ਚਾਹੇ ਮੇਰੀ ਨਿਕਲੇ, ਆਪਾਂ ਦੋਨੇ ਵੰਡ ਕੇ ਉਹ ਕਰ ਲਾਂਗੇ, ਚੱਲ ਕੰਮ ਸਰ ਜੂਗਾ ਆਪਣਾ।
ਨਹੀਂ ਆਹੀ ਤਾਂ ਮੈਨੂੰ ਫਿਕਰ ਲੱਗਿਆ ਪਿਆ ਸੀਗਾ, ਮੈਨੂੰ ਆ ਕਮੇਟੀ ਤੇ ਆਸ ਸੀ ਚੱਲ ਕੁੜੀ ਦੀ ਫੀਸ ਭਰੂੰਗੀ ਮੈਂ, ਹੋਰ ਕੀ ਸੀਗਾ।
ਹਾਂ, ਨਾ ਕੰਜਰੀ ਮਨਿੰਦਰ ਨੂੰ ਭੋਰਾ ਹੀ ਸ਼ਰਮ ਨਹੀਂ ਆਈ ਵੀ ਮੈਂ ਐਡੀ ਵੱਡੀ ਹੇਰਾ ਫੇਰੀ ਕਰਦੀ ਆ, ਦੇਖ ਲੈ।
ਭੈਣੇ ਇਹਨਾਂ ਦੀ ਇੱਕ ਗੱਲ ਆ, ਤੈਨੂੰ ਨਹੀਂ ਪਤਾਗਾ।
ਹਾਂ, ਚੱਲ ਤੂੰ ਆ ਚੱਲੀਏ। ਨਾਲੇ ਮੇਰੀ ਗੱਲ ਸੁਣ, ਆਪਾਂ ਕਾਲੇ ਨੂੰ ਨਾ ਕਹੀਏ।
ਤੇ ਕਾਲੇ ਨੂੰ ਕਹਿਣਾ ਹੀ ਪਊਗਾ ਫਿਰ ਜਦੋਂ ਹੇਰਾ ਫੇਰੀ ਕੀਤੀ ਆ, ਉਹਨੂੰ ਕਿਹੜਾ ਪਤਾ ਹੋਊ ਕਿਸੇ ਗੱਲ ਦਾ।
ਹਾਂ ਆ ਜਾ ਫਿਰ, ਉਹਨੂੰ ਪਤਾ ਨਹੀਂ, ਉਹਨੂੰ ਐਂ ਕਹਿ ਦਾਂਗੇ ਵੀ ਤੇਰੀ ਕਮੇਟੀ ਨਿਕਲੀ ਐ। ਐ ਉਂਗਲ ਲਾ ਦੀ ਚੰਗਾ, ਤੂੰ ਬਦਲ ਜੀ।
ਚੱਲ ਆ ਜਾ ਫਿਰ, ਆ ਫਿਰ ਆਪਾਂ ਕਿਹੜਾ ਘੱਟ ਆ।
ਹਾਂ, ਤੂੰ ਮੁੱਕਰੀ ਨਾ।
ਚੱਲ ਨਹੀਂ ਮੁੱਕਰਦੀ ਮੈਂ, ਚੱਲ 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 ਚੱਲ
ਆ ਜਾ ਆ ਜਾ ਆ ਜਾ, ਸਮਾਰ ਕੇ ਜਲੂਸ ਕੱਢੀ ਜਿਹੜੇ ਚਾਰ ਘਰਾਂ ਨੂੰ ਹੋਰ ਸੁਣੇ, ਫਿਰ ਐਂ ਤਾਂ ਨਾ ਕਹਿਣਗੀਆਂ ਵੀ ਠੀਕ ਐ ਐਤਕੀ ਆਪਾਂ ਇਹਨਾਂ ਦੀ ਕਮੇਟੀ ਪਵਾਉਂਦੀਆਂ ਨਹੀਂ, ਹੋਰ ਕਿਸੇ ਦੀ ਪਵਾ ਲਾਂਗੇ।
ਚੱਲ ਆ ਜਾ ਚੰਗਾ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਹੋ ਠੀਕ ਹੈ? ਹਾਂ ਹਾਂ ਵਧੀਆ ਠੀਕ ਹੈ, ਤੁਸੀਂ ਦੱਸੋ?
ਠੀਕ ਆ ਮੈਂ ਤਾਂ। ਕੀ ਕੰਮ ਕਰਿਆ ਈ ਹੁਣ?
ਕੰਮ ਤਾਂ ਮੈਂ ਸਾਰੇ ਹੀ ਕਰੇ, ਤੂੰ ਸੁਣਾ ਕੇ ਮੰਜੇ ਚੜੀ ਬੈਠੀ, ਤੂੰ ਨਿਬੇੜ ਤੇ ਕੰਮ?
ਨਹੀਂ, ਕੰਮ ਤਾਂ ਮੈਂ ਨਿਬੇੜ ਤੇ, ਬਸ ਮੈਂ ਕਿਹਾ ਸਬਜ਼ੀ ਸੁਬਜੀ ਚੀਰਦੀ ਆ, ਬੰਦ ਕੇ ਇੱਥੇ ਬਹਿ ਗਈ।
ਅੱਛਾ ਅੱਛਾ, ਉਹ ਮੈਂ ਨਾ ਤੇਰੇ ਕੋਲ ਕੰਮ ਆਈ ਸੀ, ਆਪਣੀ ਕੱਲ ਨੂੰ ਪਰਚੀਆਂ ਨਹੀਂ ਪੈਣੀਆਂ ਕਮੇਟੀ ਵਾਲੀਆਂ, ਤੇ ਮੈਂ ਤੈਨੂੰ ਐਂ ਕਹਿੰਦੀ ਸੀ ਲਾਡੀ ਨੂੰ ਨਾ ਬਾਹਲੀ ਲੋੜ ਪੈ ਗਈ ਪੈਸਿਆਂ ਦੀ, ਹੈ ਜੇ ਤੂੰ ਕਮੇਟੀ ਮੈਨੂੰ ਚੁਕਾ ਦੇ।
ਆਹੋ। ਲੈ ਤੈਨੂੰ ਚੰਗਾ ਭਲਾ ਪਤਾ ਮਨਿੰਦਰ ਵੀ ਆਪਾਂ ਆਏ ਮਹੀਨੇ ਪਰਚੀ ਤੇ ਕਮੇਟੀ ਕੱਢਦੇ ਆ, ਵੀ ਜਿਹਦਾ ਪਰਚੀ ਤੇ ਨਾਂ ਆਉਂਦਾ ਉਹਦੀ ਕਮੇਟੀ ਹੁੰਦੀ ਆ।
ਇਹੀ ਤਾਂ ਹੈਗਾ ਮੈਨੂੰ ਪਤਾ, ਪਰ ਇਸ ਵਾਰ ਕਰਦੇ ਨਾ ਇੱਧਰ ਉੱਧਰ ਗੱਲ ਕੋਈ, ਮੈਨੂੰ ਚੁਕਾ ਦੇ ਕਮੇਟੀ, ਲੋੜ ਬਾਹਲੀ ਪਈ ਹੈ ਪੈਸਿਆਂ ਦੀ। ਦੇਖ ਲੈ ਹਰ ਇੱਕ ਵਾਰੀ ਮੈਂ ਤੇਰੇ ਕੰਮ ਆਉਣੀ ਆ, ਜਦੋਂ ਤੂੰ ਮੈਨੂੰ ਕਹਿਨੀ ਆ ਮੈਂ ਹਮੇਸ਼ਾ ਤੇਰੇ ਨਾਲ ਖੜੀ ਰਹਿੰਦੀ ਆ, ਅੱਜ ਤੇਰਾ ਟਾਈਮ ਆ।
ਮੇਰੀ ਗੱਲ ਸੁਣ, ਜੇ ਪਤਾ ਲੱਗ ਗਿਆ ਨਾ ਤੇ ਮੇਰੀ ਗੁੱਤ ਨੂੰ ਬਟਾ ਦੇ ਦੇਣਗੇ ਸਾਰੇ ਮੈਂਬਰ।
ਹਾਂ, ਉਹ ਪਤਾ ਕਿਵੇਂ ਲੱਗੂਗਾ? ਨਹੀਂ ਪਤਾ ਲੱਗਦਾ। ਤੂੰ ਮੇਰੀ ਗੱਲ ਸੁਣ, ਤੈਨੂੰ ਇੱਕ ਸਕੀਮ ਦੱਸਾਂ।
ਤੂੰ ਐਂ ਕਰੀ, ਤੂੰ ਸਵੇਰੇ ਉਹੀ ਕਹਿ ਦਈਏ ਸਾਰਿਆਂ ਨੂੰ, ਕਹਿ ਮੈਂ ਪਰਚੀਆਂ ਸਵੇਰੇ ਹੀ ਪਾਤੀਆਂ ਸੀ, ਕਹਿ ਮੈਂ ਕਿਤੇ ਜਾਣਾ ਸੀਗਾ ਜ਼ਰੂਰੀ, ਤੇ ਕਹਿ ਪਰਚੀ ਨਿਕਲੀ ਮਨਿੰਦਰ ਦੀ, ਕਹਿ ਕਮੇਟੀ ਉਹਨੂੰ ਦੇਤੀ ਮੈਂ ਤਾਂ, ਨਹੀਂ ਰੌਲਾ ਨਹੀਂ ਪੈਣਾ ਕੋਈ।
ਹੂੰ ਅੱਛਾ, ਹੋਰ ਨਾ ਨਾ ਇੱਥੇ ਫਿਰ ਝੱਜੂ ਪਵਾ ਕੇ ਧਰਦੀ।
ਝੱਜੂ ਕਿਵੇਂ ਪਊ ਜਦੋਂ ਪਤਾ ਪਰਚੀ ਤੇ ਕਿਸੇ ਦੀ ਮਰਜ਼ੀ ਨਿਕਲ ਸਕਦੀ ਆ, ਮੇਰੀ ਵੀ ਤਾਂ ਨਿਕਲ ਸਕਦੀ ਆ ਪਰਚੀ, ਮੇਰੀ ਨਿਕਲ ਗਈ ਪਰਚੀ, ਬਸ ਤੂੰ ਕਹਿ ਦੀ।
ਚੱਲ ਫਿਰ ਤੇਰੀ ਜ਼ਿੰਮੇਵਾਰੀ ਹੈ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਹੋ ਗਏ ਪ- ਕਮੇਟੀਆਂ ਵਾਲੇ ਪੈਸੇ ਇਕੱਠੇ?
ਹਾਂ, ਪੈਸੇ ਤਾਂ ਹੋਏ, ਕਮੇਟੀ ਤਾਂ ਬਸ ਕੱਲ ਨੂੰ ਪਾਉਣੀ ਆ ਆਪਾਂ।
ਮੈਂ ਤੈਨੂੰ ਐਂ ਕਹਿੰਦੀ ਸੀ, ਮੈਨੂੰ ਹੁਣੀ ਫੜਾ ਦੇਣਾ ਪੰਜਾਹ ਹਜ਼ਾਰ ਰੁਪਈਆ, ਨਿਬੇੜ ਕੰਮ, ਕੁਛ ਨਹੀਂ ਹੁੰਦਾ।
ਅੜੀਏ ਪੈਸੇ ਤਾਂ ਚੱਲ ਪਏ ਆ, ਲੈ ਜਾ ਤੂੰ।
ਹੂੰ
ਗੱਲ ਕਰ, ਹੁਣ ਮੈਨੂੰ ਐਂ ਡਰ ਲੱਗਦਾ ਵੀ ਬੋਲਣ ਨਾ ਮੈਨੂੰ ਫਿਰ।
ਤੇ ਤੂੰ ਕਾਹ ਤੋਂ ਡਰੀ ਜਾਂਦੀ ਹੈ? ਜਦੋਂ ਮੈਂ ਬੈਠੀ ਹਾਂ, ਮੈਂ ਤੇਰੇ ਨਾਲ ਖੜੂੰਗੀ, ਐਂ ਕਿਵੇਂ ਕੁਛ ਕਹਿ ਦੇਣੀ ਆ? ਕਮੇਟੀ ਆਪਾਂ ਗੱਲ ਕਰਕੇ ਪਵਾਈ ਸੀ ਭਈ ਕੋਈ ਰੌਲਾ ਨਹੀਂ ਪੈਣਾ ਚਾਹੀਦਾ, ਜਿਹਦੀ ਪਰਚੀ ਨਿਕਲ ਕਮੇਟੀ ਉਹੀ ਚੱਕੂ। ਬਸ ਕਹਿ ਦੀ ਕਿ ਸਵੇਰੇ ਪਰਚੀਆਂ ਪਾਂਗਾ ਸੀ ਭਾਈ ਮਨਿੰਦਰ ਹੀ ਨਿਕਲ ਗਈ, ਮਨਿੰਦਰ ਨੂੰ ਕਮੇਟੀ ਫੜਾਤੀ ਮੈਂ ਚੱਕ ਕੇ।
ਚੱਲ ਕੋਈ ਨੀ, ਫਿਰ ਦੇਖ ਲੈਨੀ ਆ।
ਊਂ ਤਾਂ ਨਾ ਮੈਨੂੰ ਮਿੰਦੋ ਤਾਈ ਕਹਿੰਦੀ, ਚਾਚੀ ਸੱਚ ਮਿਲੀ ਸੀ ਮੈਨੂੰ, ਮੈਨੂੰ ਕਹਿੰਦੀ ਨਾ ਮਨਿੰਦਰ ਜਿਸ ਵਾਰ ਤੇਰੀ ਕਮੇਟੀ ਨਿਕਲੀ ਤਾਂ ਕਹਿੰਦੀ ਮੈਨੂੰ ਪੈਸੇ ਦੇ ਦੀ ਤੂੰ, ਕਿ ਮੈਨੂੰ ਚਾਹੀਦੇ ਆ।
ਹਾਂ,
ਲੈ ਦੱਸ ਵੀ ਐਂ ਕਿਵੇਂ ਪੈਸੇ ਮੈਂ ਤੈਨੂੰ ਫੜਾਦਾ?
ਲੈ ਨਾ ਹੁਣ ਤੁਸੀਂ ਫਿਰ ਆਹੀ ਗੱਲ ਦੇ ਤਾਂ ਖੜਦੀਆਂ ਨਹੀਂ, ਤਾਂ ਹੀ ਤਾਂ ਝੱਜੂ ਪੈ ਜਾਂਦਾ ਵੀ ਹੁਣ ਜਦੋਂ ਤੁਹਾਡੀ ਪਰਚੀ ਨਿਕਲੂ ਉਦੋਂ ਕਮੇਟੀ ਚੱਕਣ ਦਾ ਹੱਕ ਹੈ।
ਹੂੰ ਹਾਂ, ਇਹ ਤਾਂ ਐਂ ਤੁਰੀਆਂ ਫਿਰਦੀਆਂ ਵੀ ਕਮੇਟੀ ਮੈਨੂੰ ਚੁਕਾ ਦੇ, ਮੈਨੂੰ ਚੁਕਾ ਦੇ, ਮੈਨੂੰ ਚੁਕਾ ਦੇ। ਨਾ
ਤੇ ਫਿਰ ਐਂ ਚੱਕਣੀ ਹੈ ਕਿ ਵਿਆਜ ਤੇ ਚੱਕ ਲਿਆ ਕਰੋ।
ਆ ਸਹੀ ਗੱਲ, ਫੇਰ ਲੋੜ ਕੀ ਹੈ ਕਮੇਟੀਆਂ ਪਾਉਣ ਦੀ?
ਹਾਂ, ਫਿਰ ਵਿਆਜ ਜਦੋਂ ਪੈਸੇ ਵੱਧ ਦੇਣੇ ਪੈਂਦੇ ਫਿਰ ਪਤਾ ਲੱਗਦਾ।
ਨਾ ਮੰਨ ਕੇ ਚੱਲ ਕਮੇਟੀ ਨਾ ਪਾਈ ਹੁੰਦੀ, ਫੇਰ ਕਿੱਥੋਂ ਪੈਸਿਆਂ ਦਾ ਹੱਲ ਕਰ ਦਿੰਆਂ
ਨਹੀਂ ਬਸ ਆਈ ਆ, ਇੱਕ ਮਹੀਨੇ ਦੇ ਕੇ ਕਿਸ਼ਤ ਮੁੜ ਕੇ ਮਗਰ ਲਮਕਾਉਂਦੀਆਂ ਤੁਰੀਆਂ ਫਿਰਦੀਆਂ।
ਮੁਕਾਉਂਦੀਆਂ। ਮੈਂ ਤੈਨੂੰ ਐਂ ਕਹਿਨੀ ਆ, ਜਦੋਂ ਆਪਣੀ ਆਹ ਕਮੇਟੀ ਪੂਰੀ ਹੋ ਗਈ ਨਾ, ਆਪਾਂ ਇਹਨਾਂ ਨੂੰ ਰਲਾਉਂਦੇ ਨਹੀਂ ਹੈ, ਚੱਜ ਦੇ ਮੈਂਬਰ ਹੀ ਰੱਖਾਂਗੇ, ਨਾਲੇ ਕਮੇਟੀ ਵੱਧ ਹੀ ਪਾਵਾਂਗੇ।
ਆਪਾਂ ਚੱਜ ਦੇ ਮੈਂਬਰ ਹੀ ਰੱਖਾਂਗੇ ਪੰਜ ਚਾਰ। ਹਾਂ
ਪੰਜਾਹ ਦੀ ਤਾਂ ਬਹੁਤ ਘੱਟ ਆ, ਆਪਾਂ ਲੱਖ ਦੋ ਲੱਖ ਦੀ ਪਾਵਾਂਗੇ ਕਮੇਟੀ ਹੈ, ਐਂ ਕਰਾਂਗੇ।
ਚੱਲ ਕੋਈ ਨਾ, ਦੇਖਦੇ ਆ ਫਿਰ। ਹੋਰ
ਲੱਖ ਦੋ ਲੱਖ ਦਾ ਆਪਣਾ ਕੁਝ ਬਣੇ ਤਾਂ ਸਹੀ, ਪੰਜਾਹ ਹਜ਼ਾਰ ਦਾ ਕੀ ਬਣਦਾ? ਪੰਜਾਹ ਹਜ਼ਾਰ ਤਾਂ ਹੀ ਖੁੱਰ ਜਾਂਦਾ।
ਇਹ ਤਾਂ ਹੈ। ਨਹੀਂ, ਪੰਜਾਹ ਹਜ਼ਾਰ ਦਾ ਤਾਂ ਪਸ਼ੂ ਵੀ ਨਹੀਂ ਆਉਂਦਾ ਕੋਈ, ਹਨਾ।
ਉਹੀ ਤਾਂ ਗੱਲ, ਆਪਾਂ ਲੱਖ ਦੋ ਲੱਖ ਦੀ ਪਾਵਾਂਗੇ ਕਮੇਟੀ।
ਚੱਲ ਕੋਈ ਨਾ, ਫਿਰ ਮੈਂ ਤੈਨੂੰ ਫੜਾ ਦਿੰਨੀ ਆ ਭਾਈ, ਫਿਰ ਤੇਰੀ ਜ਼ਿੰਮੇਵਾਰੀ ਹੈ। ਜੇ ਇੱਥੇ ਆ ਕੇ ਬੋਲਣ ਲੱਗ ਗਿਆ ਮੈਂ ਤੈਨੂੰ ਸੱਦ ਲੂੰਗੀ, ਠੀਕ ਹੈ ਨਾ?
ਤੂੰ ਮੈਨੂੰ ਸੱਦ ਲਈ ਕੁਛ, ਤੂੰ ਹੁਣ ਮੈਨੂੰ ਲਿਆ ਕੇ ਦੇ ਜਾ ਪੈਸੇ ਹੈ। ਚੱਲ ਦੇਖੀ ਜਾਊਗੀ ਬਣ।
ਤੂੰ ਤਾਂ ਲੱਗਦਾ ਮੇਰੇ ਛਿੱਤਰ ਪਵਾਵੇਂਗੀ।
ਉਹ ਨਹੀਂ ਆਏ ਕਿ ਵੀ ਛਿੱਤਰ ਮਾਰਨਗੀਆਂ ਜਦੋਂ ਮੈਂ ਬੈਠੀ ਆ। ਲੈ ਸ਼ੁਕਰ ਆ ਹੁਣ ਮਿਲ ਗਈ ਕਮੇਟੀ ਮੈਨੂੰ ਪੰਜਾਹ ਹਜ਼ਾਰ, ਆਪਾਂ ਤਾਂ ਲੈ ਕੇ ਟੱਪ ਜਾਂਗੇ ਸ਼ਿਮਲੇ, ਬਾਅਦ ਚ ਦੇਖੀ ਜਾਊ ਕੀ ਬਣਦਾ। ਚੱਲ ਫੜਦੀ ਆ ਕਮੇਟੀ।
ਸ਼ਰਮ ਲਾਈ ਇਹਨਾਂ ਨੇ ਦੋਨਾਂ ਜਣੀਆਂ ਨੇ।
ਉਹੀ ਤਾਂ ਗੱਲ ਹੈ।
ਠੀਕ ਹੈ ਜੀ।
ਵੇ ਕੀ ਹੋਣਾ ਸੀ? ਆਹ ਦੇਖ ਲੈ ਬੰਤੋ ਨੇ ਕੀ ਕੰਮ ਕਰਿਆ, ਕਮੇਟੀ ਤੇਰੀ ਨਿਕਲੀ ਸੀ ਤੇ ਕਹਿੰਦਾ ਮਨਿੰਦਰ ਦੀ ਨਿਕਲੀ ਐ।
ਨਾ ਉਹ ਤਾਂ ਕਹਿੰਦੇ ਉਹਦੀ ਨਿਕਲੀ ਆ, ਕਮੇਟੀ ਮੇਰੀ ਸੀ।
ਲੈ ਉਹਨਾਂ ਨੇ ਝੂਠ ਬੋਲਿਆਗਾ, ਆਪਾਂ ਨੂੰ ਸਾਰਿਆਂ ਨੂੰ ਕਹਿਤਾ ਵੀ ਇੱਕ ਮਨਿੰਦਰ ਦੀ ਕਮੇਟੀ ਨਿਕਲੀ ਆ, ਚੱਕ ਕੇ ਉਹਨਾਂ ਨੇ ਆਪ ਵਰਤ ਲਈ ਹੈਗੀ।
ਆਹੀ ਤੇਰੀ ਨਿਕਲੀ ਐ।
ਲਾ ਦੇਖ ਲਾ, ਮੇਰਾ ਤਾਂ ਲੈਣ ਦੇਣ ਵਾਲੇ ਕੌਲਾ ਵੱਢ ਕੇ ਖਾਈ ਜਾਂਦੇ ਆ, ਹੈ ਪਰਚੀ ਮੇਰੀ ਨਿਕਲੀ ਤੇ ਕਮੇਟੀ ਉਹਨੂੰ ਚੁਕਾਤੀ ਫਿਰ।
ਵੇ ਸਾਡਾ ਵੀ ਇਹੀ ਹਾਲ ਹੋ ਰਿਹਾ, ਸਾਨੂੰ ਵੀ ਲੋੜ ਸੀ ਪੈਸਿਆਂ ਦੀ।
ਮੈਂ ਉਹਨੂੰ ਨਾ
ਉਹ ਤਾਂ ਹੀ ਤਾਂ ਮੈਂ ਪਾਉਂਦਾ ਨਹੀਂ ਸੀ ਕਮੇਟੀ, ਮੈਨੂੰ ਪਤਾ ਇਹ ਬੁੜੀਆਂ ਦਾ ਤੁਹਾਡਾ।
ਮੈਂ ਨਾ ਦੋ ਤਿੰਨ ਦਿਨ ਪਹਿਲਾਂ ਇਹਨੂੰ ਕਹਿ ਕੇ ਆਈ ਸੀ ਮਨਿੰਦਰ ਨੂੰ, ਮੈਂ ਕਿਹਾ, ਮਨਿੰਦਰ ਬੰਤੋ ਤੇਰੀ ਵਾਲੀ ਮੰਨਦੀ ਆ ਤੇ ਤੂੰ ਉਹਨੂੰ ਐ ਕਹਿ ਵੀ ਮੈਨੂੰ ਕਮੇਟੀ ਦੀ ਲੋੜ ਆ, ਮੈਂ ਕੁੜੀ ਦੀ ਫੀਸ ਭਰਨੀ ਹੈਗੀ।
ਅੱਛਾ।
ਤੇ ਮੈਨੂੰ ਕਹਿੰਦੀ ਕੋਈ ਨੀ ਕਿ ਚਾਚੀ ਤੈਨੂੰ ਦਵਾ ਦੂੰਗੀ ਕਮੇਟੀ ਮੈਂ ਆ ਕੇ।
ਨਹੀਂ ਆਏ ਜਦੋਂ ਫਿਰ ਕਮੇਟੀ ਪਰਚੀ ਤੇ ਆ, ਐ ਤਾਂ ਮੈਂ ਕਹਿ ਦਿੰਦਾ ਵੀ ਮੈਨੂੰ ਦਵਾ ਦਿਓ।
ਉਹੀ ਤਾਂ ਰੌਲਾ ਫਿਰ,
ਫਿਰ ਤੂੰ ਚੱਲ ਆ ਜਾ, ਆਪਾਂ ਕਰੀਏ ਗੱਲ, ਆ
ਚੱਲ ਆ ਜਾ,
ਗੱਲ ਤਾਂ ਕਰ।
ਜਾ। ਹਾਂ ਬੋਲ ਵੀ ਭਾਈ ਕੁਛ ਐ ਨਾ ਕਹੀ ਜਾ ਵੀ ਬੁੜੀਆਂ ਨਾਲ ਕੀ ਗੱਲ ਕਰਨੀ ਹੈ, ਕੀ ਗੱਲ ਕਰਨੀ ਹੈ।
ਮੈਂ ਲੈਣਾ ਪਤਾ ਇਹਨਾਂ ਦਾ, ਐ ਥੋੜਾ ਹੀ ਆ।
ਹਾਂ,
ਬੰਨ ਲੈ ਲੈ, ਦੇਖ ਲਾ, ਐ ਥੋੜਾ ਹੀ ਹੁੰਦਾ ਵੀ ਲੁੱਟ ਮਚਾ ਰੱਖੀ ਆ।
ਹਾਂ ਸ਼ਰਮ ਹੀ ਲੱਗਦੀ ਉਹ ਤਾਂ।
ਬਾਜ ਮਾਰ ਉਹਨੂੰ, ਕਿੱਥੇ ਹੈਗੀ?
ਚਾਚੀ
ਵੀ ਕੀ ਹੋ ਗਿਆ ਕਾਲੇ, ਕਿਵੇਂ ਇਕੱਠੇ ਹੋ ਜਾਂਦੇ?
ਨਾ ਚਾਚੀ ਤੂੰ ਚੰਗੀ ਕਰੀ ਹੈ ਨਾ, ਕਮੇਟੀ ਮੇਰੀ ਨਿਕਲੀ, ਚੱਕ ਕੇ ਤੂੰ ਮਨਿੰਦਰ ਨੂੰ ਫੜਾਤੀ ਹੈ।
ਨਾ ਕਮੇਟੀ ਮਨਿੰਦਰ ਦੀ ਨਿਕਲੀ, ਕੌਣ ਕਰੇ ਤੇਰੀ ਕਮੇਟੀ
ਭੈਣੇ
ਆਹ ਦੇ ਕਹਿੰਦੀਆਂ
ਨਿਕਲੀ ਆ?
ਝੂਠ ਨਾ ਬੋਲ, ਕਮੇਟੀ ਇਹਦੀ ਨਿਕਲੀ ਸੀਗੀ ਤੇ ਤੂੰ ਚੱਕ ਕੇ ਮਨਿੰਦਰ ਨੂੰ ਦਿੱਤੀ ਹੈਗੀ।
ਲੈ ਮੈਂ ਤੁਹਾਡੇ ਲਾਗੇ ਕਦੇ ਬੇਈਮਾਨੀ ਕਰੀ ਆ ਵੀ ਹੁਣ ਕਰੂੰਗੀ?
ਸਾਨੂੰ ਨਹੀਂ ਪਤਾਗਾ।
ਨਹੀਂ ਜੇ ਅੱਗੇ ਨਹੀਂ ਕਰੀ ਸੀ ਹੁਣ ਤਾਂ ਕਰ ਲਈ ਨਾ।
ਨਾ ਸੋਨੂੰ ਕਿਹਨੇ ਕਹਿਤਾ?
ਸਾਨੂੰ ਵੀ ਕਹਿਣ ਵਾਲੇ ਨੇ ਕਹਿ ਲਿਆ, ਜਿਹਨੇ ਸੁਣ ਲਿਆ ਉਹਨੇ ਸਾਨੂੰ ਕਹਿਤਾ।
ਲੈ ਵੇਖ ਲਾ,
ਮੇਰਾ ਤਾਂ ਲੈਣ ਦੇਣ ਵਾਲੇ ਕੌਲਾ ਪੱਟ ਕੇ ਖਾਈ ਜਾਂਦੇ ਆ ਹੈ।
ਨਾ ਪਹਿਲੀ ਗੱਲ ਤਾਂ ਭੈਣੇ ਮੇਰੀ ਗੱਲ ਸੁਣ, ਜਦੋਂ ਤੂੰ ਕਮੇਟੀ ਕੱਢਣੀ ਸੀਗੀ, ਪਰਚੀ ਚੱਕਣੀ ਸੀ, ਉਦੋਂ ਸਾਨੂੰ ਸਾਰਿਆਂ ਨੂੰ ਫੋਨ ਕਰਦੀ।
ਆ ਗਈ ਆ ਠਗਣੀ, ਦੇਖ ਲੈ ਆ ਗਈ।
ਨਾ ਕੀ ਹੋ ਗਿਆ?
ਹਾਂ ਨਾ ਤੂੰ ਚੱਕ ਕੇ ਕਮੇਟੀ ਲੈ ਗਈ ਮੇਰੀ ਹੈ,
ਕਿਉਂ ਤੇ ਕਿਉਂ ਮੇਰੀ ਪਰਚੀ ਨਿਕਲੀ ਸੀ ਤਾਂ?
ਪਰਚੀ ਤਾਂ ਮੇਰੀ ਨਿਕਲੀ ਆ।
ਨਾ ਤੈਨੂੰ ਕਿਹਨੇ ਕਿਹਾ ਪਰਚੀ
ਆਹ ਵੇਖ ਆ ਖੜੀਆਂ।
ਗੱਲ ਸੁਣ ਲੈ, ਸਾਨੂੰ ਕਹਿਣਾ ਇਹਨੂੰ ਬਥੇਰਾ ਕਹਿ ਹੈਗਾ ਦੱਸਤਾ ਸਾਨੂੰ ਵੀ ਕਮੇਟੀ ਇਹਦੀ ਨਿਕਲੀ ਸੀਗੀ।
ਨਾ ਨਾਮ ਦੱਸੋ, ਕਿਹਾ ਕਿਹਨੇ? ਪਰਚੀਆਂ ਪਾਈਆਂ ਸੀ ਚਾਚੀ ਨੇ।
ਮੈਂ ਤਾਂ ਕਹੀ ਜਾਂਦੀ ਇਹਨਾਂ ਨੂੰ, ਇਹ ਮੇਰੀ ਗੱਲ ਹੀ ਨਹੀਂ ਸੁਣਦੇ, ਰੌਲਾ ਪਾਈ ਜਾਂਦੇ ਆ।
ਨਹੀਂ
ਮੈਂ ਦੱਸਾਂ, ਇਹ ਲਾਲਚੀ ਆ, ਸਾਰਿਆਂ ਨੂੰ ਪੈਸਿਆਂ ਦੀ ਲੋੜ ਆ ਜਾਣ ਕੇ ਹੁਣ।
ਨਹੀਂ ਬਹਿ ਜਾ, ਨਹੀਂ ਬਹਿ ਜਾ ਟਿੱਕੇ ਲਾਲਚੀ ਐ।
ਹਾਂ,
ਨਾ ਕਿਹਦੇ ਸਾਹਮਣੇ ਕੱਢ ਕੇ ਪਰਚੀਆਂ ਪਹਿਲਾਂ ਤਾਂ ਲਿਆ।
ਮੈਂ ਤਾਂ ਕਹਿੰਦਾ ਹੇ ਸੱਚਿਆ ਪਾਤਸ਼ਾਹ, ਜਿਹਨੇ ਝੂਠ ਮਾਰ ਕੇ ਪੈਸੇ ਚੱਕੇ ਆ ਨਾ, ਕਾਹਨੂੰ ਚੰਗੇ ਥਾਂ ਲੱਗਣ।
ਆਹੋ ਵਧੀਆ ਸਮਾਂ ਚੰਗੇ ਤਾਂ ਕਾਹਨੂੰ ਲੱਗਣਗੇ, ਬੇਈਮਾਨੀ ਕਰਦੀਆਂ ਇਹ।
ਕਮਾਲ ਆ, ਮੈਂ ਤਾਂ ਪਹਿਲੀ ਵਾਰ ਇਹ ਲੱਛਣ ਦੇਖਿਆ ਹੈ। ਕਮੇਟੀ
ਮੇਰੀ ਗੱਲ ਸੁਣ,
ਦੇਖ
ਨੂੰ ਪੈਸੇ ਚੱਕਦੇ ਨੂੰ ਗਾਲਾਂ ਦਿਓ ਹੈ।
ਨਾ, ਜਦੋਂ ਮੈਂ ਤੈਨੂੰ, ਮੇਰੀ ਗੱਲ ਸੁਣ ਲੈ, ਜਦੋਂ ਤੈਨੂੰ ਮੈਂ ਪਰਸੋਂ ਕਹਿ ਕੇ ਗਈ ਸੀਗੀ ਵੀ ਭਾਈ ਜਦੋਂ ਕਮੇਟੀ ਚੱਕੀ ਤੇ ਸਾਨੂੰ ਬੁਲਾ ਲਿਓ, ਮੈਨੂੰ ਕਮੇਟੀ ਦੀ ਲੋੜ ਹੈਗੀ।
ਕਿਉਂ ਬੋਲ ਕਬਾਲ ਮਾਰਦੀਆਂ?
ਮੈਂ ਕਿਹੜਾ ਕੋਲ ਸੀਗੀ ਉਹ ਤਾਂ।
ਮੇ ਮੇਰੀ ਗੱਲ ਸੁਣੋ, ਜਦੋਂ ਕਮੇਟੀ ਕੱਢਣੀ ਸੀ ਨਾ, ਦੇਖ ਆਪਣਾ ਟਾਈਮ ਹੁੰਦਾ ਨੌ ਵਜੇ ਦਾ, ਮੈਂ ਤੁਹਾਨੂੰ ਸਾਰਿਆਂ ਨੂੰ ਫੋਨ ਲਾਏ, ਤੁਹਾਡਾ ਕਿਸੇ ਦਾ ਫੋਨ ਨਹੀਂ ਲੱਗਿਆ। ਇਹ ਕੁਦਰਤੀ ਆ ਗਈ, ਇਹ ਮੇਰੇ
ਭੈਣੇ ਮੇਰੀ
ਲੈ
ਕੋਲੇ ਸੀ।
ਗੱਲ ਸੁਣ ਲੈ, ਗੱਲ ਸੁਣ ਲੈ, ਫੋਨ ਇੱਕ ਦਾ ਨਾ ਲੱਗੂ, ਦੋ ਦਾ ਨਾ ਲੱਗੂ, ਤੇ ਸਾਰੇ
ਹਾਂ ਦੇਖ ਲੈ।
ਨਾ ਮੇਰੀ ਗੱਲ ਸੁਣ,
ਮੈਂਬਰਾਂ ਨੂੰ ਫੋਨ ਆ ਜਾਣਗੇ, ਬਾਕੀ ਮੈਂਬਰ ਵੀ ਹੋਣਗੇ।
ਹਾਂ
ਨਾ ਨੌ ਵਜੇ ਨੂੰ ਕਿਹੜਾ ਉਹ ਬਾਬੇ ਤੋਂ ਮੂਹਰਤ ਕਢਾਇਆ ਗਿਆ ਵੀ ਨੌ ਵਜੇ ਕੱਢਣੀ ਆ?
ਹਾਂ
ਨਾ ਰੌਲਾ ਕਾਹਦਾ ਫਿਰ? ਕੀ ਕਮੇਟੀ ਮੈਂ ਨਿਕਲ ਗਈ, ਮੈਂ ਚੱਕ ਕੇ ਲੈ ਗਈ ਕਮੇਟੀ।
ਭਾਈ ਅਗਲੇ ਨੂੰ ਪੈਸਿਆਂ ਦੀ ਲੋੜ ਆ, ਮੈਨੂੰ ਵੀ ਲੋੜ ਆ, ਇਹਨੂੰ ਵੀ ਲੋੜ ਆ, ਤੈਨੂੰ ਜ਼ਿਆਦਾ ਨਹੀਂ ਲੋਟਾਂ ਦੀ ਲੋੜ ਆ।
ਇੱਕ ਮਿੰਟ, ਸਾਰਿਆਂ ਨੂੰ ਲੋੜ ਹੈ ਪੈਸੇ ਦੀ, ਸਾਰਿਆਂ ਦੇ ਕਮੇਟੀਆਂ ਤਾਂ ਨਿਕਲ ਵੀ ਨਹੀਂ ਸਕਦੀਆਂ।
ਹਾਂ
ਫਿਰ ਗੱਲ ਗੱਲ ਸੁਣ ਲੈ,
ਫਿਰ ਜਿਹਦੀ ਨਿਕਲੀ ਸੀ ਉਹਨੂੰ ਤਾਂ ਦਿਓ, ਮੈਨੂੰ ਦਿਓ ਪੈਸੇ।
ਮੇਰੀ ਨਿਕਲੀ ਸੀ, ਮੈਂ ਲੈ ਗਈ।
ਗੱਲ ਸੁਣ ਲੈ, ਜਦੋਂ ਤੁਸੀਂ ਕਮੇਟੀ ਕੱਢਣ ਲੱਗੇ ਸਾਰੇ ਮੈਂਬਰਾਂ ਨੂੰ ਇਕੱਠੇ ਕਰਦੇ, ਚਾਹੇ ਜਿਹਦੀ ਮਰਜ਼ੀ ਕਮੇਟੀ ਨਿਕਲਦੀ, ਅਗਲਾ ਉਹ ਚੱਕ ਕੇ
ਐਵੇਂ ਨਿਕਲੀ ਸੀ, ਮਾਰੀ ਜਾਂਦੀਆਂ ਗੱਪ।
ਮੇਰੀ ਗੱਲ ਸੁਣ ਤਾਈ,
ਲੈ ਕੇ ਜਾਂਦਾ।
ਗੱਲ ਸੁਣ ਇੱਕ ਮਿੰਟ, ਨਾ ਭਾਈ ਸਾਨੂੰ ਤੇਰੀ ਕਮੇਟੀ ਨਿਕਲੀ ਹੈ ਨਾ, ਚੱਲ ਗੁਰੂ ਘਰ ਚੜਾ ਦੀ।
ਅੱਗੇ ਤੋਂ ਅੱਗੇ ਤੋਂ ਇਹਨਾਂ ਨੂੰ ਨਹੀਂ ਪਾਉਣਾ ਕਮੇਟੀ ਚ।
ਹਾਂ ਬਸ ਚੱਲ।
ਚੱਲ
ਹਾਂ ਚਲੋ
ਹਾਂ
ਚੱਲ ਚੜ ਚੜ ਆ ਜਾ।
ਮਨਿੰਦਰ ਕਹਿੰਦਾ ਜ਼ੁਬਾਨੀਆਂ ਚੁੱਪ ਕਰ ਜਾ।
ਆਹੋ ਜੇ ਸੱਚੀਆਂ ਹੋਣ ਤਾਂ ਜਾਣ ਗੁਰੂ ਘਰ।
ਉਹ ਮੇਰੀ ਗੱਲ ਸੁਣ ਤਾਈ, ਤੈਨੂੰ ਸ਼ੌਂਕ ਆ ਗਲੀ ਗਲੀ ਫਿਰਨ ਦਾ, ਠੀਕ ਹੈ? ਸਾਨੂੰ ਸ਼ੌਂਕ ਨਹੀਂ ਹੈਗਾ। ਨਾ ਮੇਰੇ ਤੋਂ ਜਾਇਆ, ਮੇਰੇ ਬਥੇਰੇ ਕੰਮ ਪਏ ਆ ਘਰੇ।
ਅੱਛਾ ਹਾਂ
ਹਾਂ ਹੁਣ ਤਾਂ ਪੈਸੇ ਅੰਦਰ ਧਰ ਲਏ, ਕੰਮ ਆਪੇ ਹੀ ਹੋ ਗਏ।
ਪੈਸੇ ਮੈਂ ਕਿਹੜਾ ਚੋਰੀ ਦੇ ਧਰੇ, ਮੈਂ ਵੀ
ਹਾਂ
ਗੱਲ ਗੱਲ
ਕਮੇਟੀ ਭਰਦੀ ਕਿਉਂ
ਚੱਲ ਫਿਰ ਚੜ ਗੁਰਦੁਆਰੇ ਚੜ।
ਸੁਣ ਲੈ ਮੇਰੀ ਗੱਲ,
ਕਿਹੜਾ
ਹਾਂ
ਚੱਲ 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 ਆ ਸਾਡੇ ਨਾਲ ਚੱਲ।
ਇਹ ਕਾਲੇ ਗੱਲ ਚੁੱਪ ਕਰ, ਮੇਰੀ ਗੱਲ ਸੁਣ। ਤਿੰਨ ਤਿੰਨ ਕਮੇਟੀਆਂ ਗਈਆਂ, ਸਾਡੇ ਤਿੰਨ ਤਿੰਨ ਕਮੇਟੀਆਂ ਦੇ ਪੈਸੇ ਮੋੜ ਦੋ ਬਸ।
ਬਸ
ਅੱਜ
ਪੈਸੇ ਮੋੜੋ ਸਾਡੇ ਤਾਂ,
ਇਹ ਸੀ
ਤੱਕ ਕਮੇਟੀ ਪਾਉਣੀ ਨਹੀਂ ਤੁਹਾਡੇ ਨਾਲ।
ਅਸੀਂ ਨਹੀਂ ਪਾਉਣੀ ਤੁਹਾਡੇ ਨਾਲ।
ਲਿਖਿਆ ਵੀ ਐ ਪੈਸੇ ਮੋੜਦੀਆਂ ਸੀ।
ਤੇ ਹੋਰ ਕੀ ਹੋਊਗਾ ਫਿਰ ਜਦੋਂ ਇਸ ਤਰ੍ਹਾਂ ਦਾ ਕਮੇਟੀ ਪਾਉਣੀ ਨਹੀਂ ਹੁਣ ਅੱਗੇ?
ਬਈ ਗੱਲ ਮੇਰੀ ਮੇਰੀ ਗੱਲ ਸੁਣ ਲਓ, ਮੇਰੀ ਤਾਂ ਕੋਈ ਜ਼ਿੰਮੇਵਾਰੀ ਨਹੀਂ ਰਹੀ ਫਿਰ, ਤੁਸੀਂ ਆਪ ਜ਼ੁੰਮੇਵਾਰੀ।
ਮੈਂ ਤਾਂ ਮਿੰਤਾ ਕਰ ਕਰ ਪੱਪੀ ਰੋਜੀ ਤੋਂ ਪੈਸੇ ਲਿਆ।
ਜੇ ਤੇਰੀ ਜ਼ਿੰਮੇਵਾਰੀ ਹੁੰਦੀ ਤੇ ਤੂੰ ਫਿਰ ਬੁਲਾਉਂਦੀ ਸਾਨੂੰ ਸਾਰਿਆਂ ਨੂੰ।
ਮੈਂ ਬੈਰ ਨੇ ਪਰਚੀ ਕੱਢੀ ਹੈ, ਪਰਚੀ ਇਹਦੀ ਨਿਕਲਿਆ ਹੀ, ਮੈਂ ਜਾਣਾ ਸੀ ਬੁਲਾਣਾ।
ਆ ਮਿੱਠੇ ਪੋਚੇ ਚ ਨਾ ਮਾਰ ਬੰਦਾ ਤੂੰ।
ਮੇਰੀ ਗੱਲ ਸੁਣ ਤਾਈ, ਸ਼ਕਲਾਂ ਹੈ ਨਹੀਂ ਇਹਨੂੰ ਕਮੇਟੀ ਵਾਲੀਆਂ।
ਹਾਂ ਆਹੋ ਤੇਰੀ ਬਾਹਲੀ ਸੋਹਣੀ ਸ਼ਕਲ ਹੈ, ਪੈਸੇ ਬੇਈਮਾਨੀ ਕਰਨੀ ਲੋਕਾਂ ਨਾਲ।
ਆਹ ਆਉਂਦੀ ਆ ਨਾ ਬੇਈਮਾਨੀ ਕਰਨੀ, ਦੋਨਾਂ ਨੇ ਰਲ ਕੇ ਪੈਸੇ ਖਾ ਲਏ, ਹੁਣ ਆ ਕੇ ਇਹ ਸ਼ਕਲਾਂ ਪਰਖਦੀ ਆਪਣੀਆਂ।
ਹਾਂ ਪੈਸੇ ਥੋੜਾ ਛੱਡਦੇ ਆ ਫਿਰ ਆਪਾਂ ਇਹ।
ਉਹ ਮੇਰੀ ਗੱਲ ਸੁਣੋ, ਇਹ ਪਹਿਲੀ ਵਾਰ ਇਹੋ ਜਿਹੇ ਲੱਛਣ ਆ, ਕਮੇਟੀ ਜਿਹਦੀ ਨਿਕਲੂ ਕਮੇਟੀ ਉਹਨੂੰ ਹੀ ਮਿਲੂ, ਐ ਨਹੀਂ ਹੁੰਦਾ ਵੀ ਜਿਹਨੂੰ ਲੋੜ ਆ ਤੇ ਮੈਨੂੰ ਚਾਹੀਦੀ।
ਤੇ ਫਿਰ ਉਹੀ ਤਾਂ ਅਸੀਂ ਕਹਿੰਦੇ ਆ, ਅਸੀਂ ਆਹੀ ਕਹਿੰਦੇ ਆ ਵੀ ਇਹਦੀ ਕਮੇਟੀ ਨਿਕਲੀ ਸੀ, ਇਹਨੂੰ ਦੇ ਦਿਓ।
ਫਿਰ ਅਸੀਂ ਵੀ ਐਂ ਕਹਿੰਦੇ ਆ,
ਲੈ ਕਦੋਂ ਨਿਕਲੀ ਇਹਦੀ ਕਮੇਟੀ? ਕਿਹਨੇ ਕੈਮਰੇ ਲਾਏ, ਕਿਹਨੇ ਦੱਸਿਆ?
ਫਿਰ ਤੂੰ ਗੁਰਦੁਆਰੇ ਚੜ। ਹਾਂ ਗੁਰਦੁਆਰੇ ਕਿਉਂ ਨਹੀਂ ਚੜਦੀ ਤੂੰ?
ਲੈ ਉਹ ਕਿਹੜੇ ਮੈਨੂੰ ਬਥੇਰੇ ਕੰਮ ਪਏ ਆ,
ਹਾਂ।
ਕੰਮ ਪਏ ਆ। ਮੇਰੀ ਗੱਲ ਸੁਣ, ਤਿੰਨ ਹਜ਼ਾਰ ਰੁਪਇਆ ਬਣਿਆ ਪੱਪੀ ਬੰਨੀ, ਮੈਂ ਪੰਜ ਹਜ਼ਾਰ ਰੁਪਇਆ ਮਿੰਤਾਂ ਕਰਕੇ ਲਿਆ ਕਮੇਟੀ ਭਰਨ ਨੂੰ ਹੈ।
ਨਾ ਅਸੀਂ ਪੱਪੀ ਦਾ ਠੇਕਾ ਲਿਆ, ਤੂੰ ਜਿੱਥੇ ਮਰਜ਼ੀ ਭਰ ਕਮੇਟੀ।
ਕੋਈ ਨਹੀਂ, ਸਪਰੇਅ ਪੀ ਕੇ ਜੇ ਤੇਰੇ ਵੀ ਉੱਤੇ ਨਾਂ ਲਵਾਏ ਤਾਂ ਕਹੀ ਨਹੀਂ, ਤੇਰਾ ਨਾਂ ਧਰ ਕੇ ਮਰੂੰਗਾ।
ਪਤਾ ਸਾਰੇ ਬੇਈਮਾਨ, ਮੈਂ ਤਾਂ ਪਹਿਲੇ ਕਿਹਾ ਸੀ ਬੰਦੇ ਨਾ ਪਾ।
ਕਾਲੇ ਛੱਡ ਗੱਲ, ਸਾਰੀ ਗੱਲ ਛੱਡ ਦੇ। ਜੇ ਤਾਂ ਤੁਸੀਂ ਪੈਸੇ ਭਾਈ ਸਾਡੇ ਮੋੜਦੇ ਆ ਤਾਂ ਸਾਨੂੰ ਉਹ ਦੱਸ ਦਿਓ, ਜੇ ਨਹੀਂ ਮੋੜਦੇ ਅਸੀਂ ਤਾਂ ਸਰਪੰਚ ਦੇ ਥੱਲੇ ਆ।
ਚੱਲ ਆਪਾਂ ਸਰਪੰਚ ਦੇ ਜਾਂਦੇ ਉੱਥੇ
ਮੇਰੀ ਕੰਮ ਹੀ ਕੰਮ ਹੀ ਇਹ ਜਾ ਮੈਂ ਤਾਂ ਸਰਪੰਚ
ਜਾ
ਸਾਡਾ ਕੰਮ ਇਹ ਹੈ, ਤੇਰਾ ਕੰਮ ਹੈ।
ਆਪਾਂ ਨੂੰ ਆਪਾਂ ਨੂੰ ਤਾਂ ਇੰਨਾ ਪਤਾ ਨਹੀਂ ਸੀ, ਠੀਕ ਆ, ਆਪਾਂ ਨੂੰ ਭਲੇਚੇ ਚ ਲੈ ਕੇ ਕਮੇਟੀ ਪਵਾ ਲਈ।
ਨਾ ਤਾਈ, ਇਹਦੇ ਵਿੱਚ ਠੱਗੀ ਵਾਲੀ ਕਿਹੜੀ ਗੱਲ ਹੋਈ? ਮੇਰੀ ਪਰਚੀ ਨਿਕਲੀ, ਮੈਂ ਕਮੇਟੀ ਚੱਕ ਕੇ ਲਈ, ਮੈਂ ਇਹਨੂੰ ਪੈਸੇ ਕਿਉਂ ਦੇਊਂ?
ਨਹੀਂ ਸੱਚ ਤਾਂ ਫਿਰ ਗੱਲ ਹੁਣ ਨਿਬੇੜਦੀ ਨਾ, ਤੁਹਾਨੂੰ ਕਹਿੰਦਾ ਜੇ ਤਾਂ ਪੈਸੇ ਮੋੜ ਦੋ ਠੀਕ ਆ, ਨਹੀਂ ਅਸੀਂ ਤਾਂ ਸਰਪੰਚ ਦੇ ਚੱਲੇ ਸੀ।
ਮੇਰੀ ਗੱਲ ਸੁਣੋ ਕਾਲੇ, ਤੂੰ ਸਿਆਣਾਗਾ, ਜਿੱਦੇ ਹੁਣ ਭਾਈ ਕਮੇਟੀ ਪਾਈ ਨਾ ਮੈਂ ਤੁਹਾਨੂੰ ਸੱਦ ਲੂੰ ਤੁਹਾਡੇ ਘਰੇ ਜਾ ਕੇ।
ਨਾ ਨਾ ਸੱਦੀ ਨਾ ਸੱਦੀ, ਠੀਕ ਆ, ਇਹਦੇ ਘਰ ਵਾਲਾ ਤੋਤੀ ਕੁਛ ਕਰਦਾ।
ਤੂੰ ਕਰਦਾ ਤੂੰ ਕਰਦਾ ਆ ਗੱਲਾਂ ਕਰਦੇ ਵੇਖ ਲੈ ਲੈ ਬਸ।
ਮੈਂ ਤੈਨੂੰ ਲਹੂ ਪੀਣੀ ਆ ਕਿਹਾ ਸੀ ਵੀ ਤੂੰ ਨਾ ਪੈਸੇ ਲੈ ਕੇ ਜਾ, ਹੁਣ ਸਰਪੰਚ ਜਾ ਕੇ ਪਹਿਲਾਂ?
ਨਾ ਇਹਨੂੰ ਲੁੱਤੀ ਕਿਹਨੇ ਲਾਈ
ਮੇਰੀ ਬੇਇੱਜ਼ਤੀ ਕਰਨਗੇ, ਹੁਣ ਕੀ ਪਤਾ ਕਿੱਥੋਂ ਇਹਨਾਂ ਨੂੰ ਭਿਣਕ ਪੈ ਗਈ।
ਨਾ ਤੂੰ ਦੱਸਿਆ ਕਿਸੇ ਕੋਲ? ਮੈਨੂੰ ਦੱਸ।
ਹਾਏ ਰੱਬਾ, ਮੈਂ ਤਾਂ ਕਿਸੇ ਕੋਲ ਗੱਲ ਨਹੀਂ।
ਯਾਦ ਕਰ ਲੈ, ਕਿਸੇ ਕੋਲ ਗੱਲ ਕੀਤੀ ਹੋਊਗੀ, ਵੇਖ ਲੈ, ਐ ਤਾਂ ਪਤਾ ਲੱਗ ਨਹੀਂ ਸਕਦਾ।
ਨੀ ਕੁਲਦੀਪ ਆਇਆ ਸੀਗਾ ਸੱਚ।
ਉਹ ਤਾਂ ਹਾਏ ਮੈਂ ਮਰ ਜਾਣਾ, ਉਹਦੇ ਕੋਲ ਕਿਉਂ ਗੱਲ ਕੀਤੀ? ਉਹ ਤਾਂ ਬਾਹਲਾ ਲੁੱਤੀ ਚੱਕ ਆ।
ਨਹੀਂ ਉਹ ਵੀ ਪੈਸਿਆਂ ਨੂੰ ਹੀ ਆਇਆ ਸੀ।
ਬਸ ਤਾਂ ਹੀ ਉਹਨੇ ਖਾਰ ਕੱਢੀ ਆ। ਕੋਈ ਗੱਲ ਨਹੀਂ, ਤਾਂ ਮੈਂ ਗੱਲ ਕਰਦੀ ਆ, ਤੂੰ ਚੁੱਪ ਕਰ ਜਾ, ਕੁਛ ਨਹੀਂ ਕਰਦੀਆਂ ਨਾ ਸਰਪੰਚ ਐ ਜੀ ਗੱਲਾਂ 'ਚ ਥੋੜਾ ਫੈਸਲੇ ਦਿੰਦਾ ਹੁੰਦਾ। ਇਹ ਤਾਂ ਆਪਾਂ ਕਮੇਟੀ ਬਈ, ਆਪਾਂ ਨੂੰ ਪਤਾ, ਆਪਾਂ ਆਪੇ ਨਿਬੇੜਾਂਗੇ।
ਮੈਨੂੰ ਤਾਂ ਐਂ ਡਰ ਲੱਗਦਾ ਤੂੰ ਮੈਨੂੰ ਥਾਣੇ ਦਰਬਾਰੇ ਨਾ ਚੜਾ ਦੀ, ਮੈਂ ਤੈਨੂੰ ਦੱਸਾਂ।
ਉਹ ਕਮੇਟੀਆਂ ਪਿੱਛੇ ਕੌਣ ਥਾਣੇ ਜਾਂਦਾ ਹੁੰਦਾ? ਤਾਂ ਇਹ ਕਮਾਲ ਕਰਦੀ ਆ, ਤੂੰ ਚੁੱਪ ਕਰਕੇ ਬੈਠੀ ਰਹਿ, ਸਾਰੀ ਗੱਲ ਮੇਰੇ ਤੇ ਛੱਡ ਦੇ ਤੂੰ।
ਚੱਲ ਆ ਜਾ ਤੂੰ ਮੇਰੇ ਕੋਲ ਬੈਠ ਭੈਣੇ, ਉਹਨਾਂ ਚਿਰ ਜਿੰਨਾ ਚਿਰ ਆਉਂ- ਆਉਂਦੇ ਨਹੀਂ ਕੋਈ ਗੱਲ ਨਹੀਂ।
ਨਹੀਂ, ਆ ਜਾ, ਜਾ ਬਹਿ ਜਾ।
ਹਾਂ ਬਰਾਬਰ ਬੈਠ ਇੱਥੇ ਮੇਰੇ।